ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੇਰੇ ਨਾਲ ਚਰਚਾ ਕਰਨ ਵਾਸਤੇ, ਖਬਰਾਂ ਦੇ ਉੱਤੇ ਖਬਰਾਂ ਤਫਸੀਲ ਦੇ ਨਾਲ ਤੁਹਾਡੇ ਤੱਕ ਪਹੁੰਚਾਉਣ ਵਾਸਤੇ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ surinder dalla ਜੀ। dalla ਜੀ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
dalla ਜੀ, ਲਿੰਕ ਰੋਡ ਬਣਦੀ ਹੈ, ਫਿਰ ਉਹ ਕਸਬੇ ਦੇ ਨਾਲ ਜੁੜਦੀ ਹੈ, ਕਸਬਾ ਸ਼ਹਿਰ ਦੇ ਨਾਲ ਜੁੜਦਾ ਤੇ ਫਿਰ ਉਹ ਸ਼ਹਿਰ ਸੂਬਿਆਂ ਦੇ ਨਾਲ ਤੇ ਪੂਰੇ ਮੁਲਕ ਭਰ ਦੇ ਵਿੱਚ ਜਾਲ ਜਿਹੜਾ ਵਿਛ ਜਾਂਦਾ। ਕੇਂਦਰੀ ਸਰਕਾਰ ਵੱਲੋਂ ਬੜੇ ਵੱਡੇ ਪੱਧਰ ਦੇ ਉੱਤੇ ਸੜਕਾਂ ਦਾ ਜਾਲ ਜਿਹੜਾ ਪੂਰੇ ਭਾਰਤ ਦੇ ਵਿੱਚ ਵਿਛਾਇਆ ਜਾ ਰਿਹਾ, ਪਰ ਖਬਰ ਇਹ ਆ ਰਹੀ ਹੈ ਵੀ ਪੰਜਾਬ ਸਰਕਾਰ ਤੋਂ ਸਾਡੇ ਕੇਂਦਰ ਦੀ ਸਰਕਾਰ ਨਾਰਾਜ਼ ਹੈ। ਉਹ ਕਹਿੰਦੇ ਵੀ ਜੇ ਤੁਸੀਂ ਮੁਸਤੈਦੀ ਨਾ ਦਿਖਾਈ, ਜੇ ਤੁਸੀਂ ਪੰਚੁਅਲਿਟੀ ਨਾ ਦਿਖਾਈ ਤੇ ਕੁਝ ਵੱਡੇ ਪ੍ਰੋਜੈਕਟਸ ਜਿਹੜੇ ਆ ਉਹ ਰੋਕ ਦਿੱਤੇ ਜਾਣਗੇ। ਇਹ ਪੂਰੀ ਖਬਰ ਕੀ ਹੈ, ਕਿਹਨੇ ਇੰਨੀ ਗੱਲ ਕਹੀ ਹੈ, ਕਿਹਦੇ ਮੁਤਲਕ ਕਹੀ ਹੈ, ਸਾਰਾ ਮਾਜਰਾ ਕੀ ਹੈ, ਜਰਾ ਦੱਸੋਗੇ ਸੜਕਾਂ ਦਾ ਰੌਲਾ ਕੀ ਹੈ?
ਦੇਖੋ, ਸਾਨੂੰ ਪਤਾ ਹੈ ਕਿ ਸਾਡੇ ਜਿਹੜੇ ਕੇਂਦਰੀ ਆਵਾਜਾਈ ਮੰਤਰੀ ਹੈ ਤੇ ਜਿਹੜੇ ਸੜਕਾਂ ਦੇ ਪ੍ਰੋਜੈਕਟਾਂ ਨਾਲ ਜੁੜੇ ਮੰਤਰੀ ਹੈ, ਸੜਕ ਮੰਤਰੀ ਕਹਿ ਦਈਏ ਆਪਾਂ, ਉਹ ਨੇ ਨਿਤਿਨ ਗਡਕਰੀ। ਔਰ ਨਿਤਿਨ ਗਡਕਰੀ ਦੀ ਕਾਬਲੀਅਤ ਦੇ ਉੱਤੇ ਕੋਈ ਵੀ ਛੇਤੀ ਛੇਤੀ ਸਵਾਲ ਨਹੀਂ ਚੱਕ ਸਕਦਾ। ਨਿਤਿਨ ਗਡਕਰੀ ਇੱਕ ਬਹੁਤ ਹੀ ਕਾਬਲ ਮੰਤਰੀ ਦੇ ਤੌਰ ਤੇ ਹਮੇਸ਼ਾ ਦੇਖੇ ਜਾਂਦੇ ਨੇ ਔਰ ਪੱਖਪਾਤ ਦੇ ਉਹਨਾਂ ਤੇ ਕਦੇ ਇਲਜ਼ਾਮ ਨਹੀਂ ਲੱਗਦੇ। ਤੇ ਜਦੋਂ ਨਿਤਿਨ ਗਡਕਰੀ ਪੰਜਾਬ ਤੋਂ ਨਾਰਾਜ਼ ਹੋਵੇ, ਇਹਦਾ ਮਤਲਬ ਹੈ ਕਿ ਸਾਡੇ ਪੰਜਾਬ ਦੇ ਮਹਿਕਮੇ 'ਚ ਕਮੀ ਹੈ। ਇਹਦਾ ਮਤਲਬ ਹੈ ਕਿ ਸਾਡੇ ਲੋਕ ਨਿਰਮਾਣ ਮੰਤਰੀ ਹੈ ਹਰਭਜਨ ਸਿੰਘ ਈਟੀਓ। ਇਹਦਾ ਮਤਲਬ ਹੈ ਸਾਡੀ ਪੰਜਾਬ ਦੀ ਅਫਸਰਸ਼ਾਹੀ ਜਾਂ ਤਾਂ ਉਹ ਭਗਵੰਤ ਮਾਨ ਦੀ ਵੀ ਨਹੀਂ ਸੁਣਦੇ, ਜਾਂ ਉਹਨਾਂ ਦੇ ਹੌਸਲੇ ਏਡੇ ਬੁਲੰਦ ਨੇ ਕਿ ਉਹ ਕਿਸੇ ਦੀ ਪਰਵਾਹ ਨਹੀਂ ਕਰਦੇ, ਆਪਣੀ ਚਾਲ ਚੱਲਦੇ ਨੇ। ਹੁਣ ਪੰਜਾਬ ਦੇ ਤਿੰਨ ਕੌਮੀ ਪ੍ਰੋਜੈਕਟ, ਲਗਭਗ ਤਿੰਨ ਕੌਮੀ ਪ੍ਰੋਜੈਕਟ, ਮੀਡੀਆ ਦੇ ਵਿੱਚ ਲਗਾਤਾਰ ਇਹ ਗੱਲਾਂ ਆ ਰਹੀਆਂ ਨੇ, ਤੇਤੀ ਸੌ ਤਿੰਨ ਕਰੋੜ ਦੇ ਤਿੰਨ ਕੌਮੀ ਪ੍ਰੋਜੈਕਟ ਨੇ ਜਿਹੜੇ ਕੇਂਦਰ ਵੱਲੋਂ ਜਾਂ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਉਹ ਰੱਦ ਕਰ ਦਿੱਤੇ ਗਏ ਨੇ ਪਿਛਲੇ ਸਮੇਂ 'ਚ। ਤੇ ਹੋਰ ਜਿਹੜੇ ਸਾਡੇ ਪ੍ਰੋਜੈਕਟ ਚੱਲ ਰਹੇ ਨੇ ਉਹਨਾਂ ਦੇ ਉੱਤੇ ਵੀ ਖਤਰਾ ਖੜਾ ਹੈ। ਦੇਖੋ, ਇੱਕ ਬਹੁਤ ਵੱਡਾ ਪ੍ਰੋਜੈਕਟ ਹੈ ਜਿਹਦੇ ਉੱਤੇ ਬਹੁਤ ਵੱਡਾ ਰੌਲਾ ਪਿਛਲੇ ਸਮਿਆਂ 'ਚ ਹੋਇਆ, ਭਾਰਤਮਾਲਾ ਪ੍ਰੋਜੈਕਟ ਵੀ ਕਹਿੰਦੇ ਨੇ, ਔਰ delhi ਅੰਮ੍ਰਿਤਸਰ ਕਟੜਾ ਐਕਸਪ੍ਰੈਸ ਦਾ ਕੰਮ, delhi ਅੰਮ੍ਰਿਤਸਰ ਕਟੜਾ ਐਕਸਪ੍ਰੈਸ ਦਾ ਕੰਮ, ਇਹ ਵੀ ਪੰਜਾਬ 'ਚੋਂ ਤੇਜ਼ੀ ਨਹੀਂ ਫੜ ਸਕਿਆ ਜਿਹੜੀ ਫੜੀ ਜਾਣੀ ਚਾਹੀਦੀ ਸੀ।
ਜੀ ਜੀ
ਹੁਣ ਚੋਣ ਪ੍ਰਚਾਰ 'ਚ ਵੀ ਸਾਡੇ ਮੰਤਰੀ ਤੇ ਅਫਸਰ ਰੁੱਝੇ ਰਹੇ। ਚਲੋ ਅਫਸਰਾਂ ਨੇ ਤਾਂ ਚੋਣ ਪ੍ਰਚਾਰ ਨਹੀਂ ਕੀਤਾ, ਪਰ ਮੰਤਰੀ ਰੁੱਝੇ ਰਹੇ।
ਹੂੰ
ਪਰ ਨਿਤਿਨ ਗਡਕਰੀ ਨੇ ਵੀ ਤਾਂ ਚੋਣਾਂ ਲੜਨੀਆਂ ਲੜੀਆਂ ਨੇ ਨਾ, ਉਹ ਦੁਬਾਰਾ ਚੁਣ ਕੇ ਜਿੱਤ ਕੇ ਆ ਗਏ। ਕੰਮ ਤਾਂ ਕੇਂਦਰ ਸਰਕਾਰ ਦਾ ਮਹਿਕਮਾ ਵੀ ਕਰ ਰਿਹਾ। ਹੁਣ ਕੱਲ meeting ਸੀ delhi ਕਹਿੰਦੇ ਇੱਕ, ਉਸ meeting ਦੇ ਵਿੱਚ punjab ਦੇ ਮੰਤਰੀ ਤੇ ਅਫਸਰ ਵੀ ਮੌਜੂਦ ਸੀ ਔਰ punjab ਵਾਲੇ ਨਿਤਿਨ ਗਡਕਰੀ ਨੂੰ ਕਹਿੰਦੇ ਕਿ ਸਾਨੂੰ ਸੜਕਾਂ ਦੇ ਹੋਰ ਪ੍ਰੋਜੈਕਟ ਦਿਓ, ਤੇ ਨਿਤਿਨ ਗਡਕਰੀ ਨੇ ਦੋ ਟੁੱਕ ਸੁਣਾਤਾ ਵੀ punjab ਵਾਲਿਓ, ਤੁਹਾਡੇ ਤਾਂ ਪਹਿਲਾਂ ਹੀ ਜਿਹੜੇ ਪ੍ਰੋਜੈਕਟ ਨੇ ਉਹ ਲਟਕੇ ਪਏ ਨੇ, ਪਹਿਲਾਂ ਹੀ ਤੁਸੀਂ ਤਾਂ ਸਹਿਯੋਗ ਨਹੀਂ ਕਰਦੇ ਔਰ ਤਿੰਨ ਪ੍ਰੋਜੈਕਟ ਨੇ ਜਿਹੜੇ ਉਹ ਬੁਰੀ ਤਰ੍ਹਾਂ ਨਾਲ ਨੁਕਸਾਨੇ ਗਏ ਨੇ ਤੁਹਾਡੀਆਂ ਲਾਪਰਵਾਹੀਆਂ ਕਰਕੇ punjab ਵਾਲਿਆਂ ਦੀਆਂ।
ਹੂੰ
ਹੁਣ ਜਿਹੜਾ ਮੈਂ punjab ਵਾਲੇ ਕਹਿ ਰਿਹਾ, ਉਹਦੇ ਚ ਸਰਕਾਰ ਵੀ ਹੈ, ਉਹਦੇ ਚ ਅਫਸਰ ਵੀ ਹੈ, ਉਹਦੇ ਚ ਮੰਤਰੀ ਵੀ ਹੈ, ਉਹ ਚ ਸਾਰੇ ਹੀ ਹੈ। ਕਿਉਂਕਿ ਨਿਤਿਨ ਗਡਕਰੀ ਦੇ ਉੱਤੇ ਮੈਂ ਇਹ ਇਲਜ਼ਾਮ ਨਹੀਂ ਲਾ ਸਕਦਾ ਕਿ ਉਹ ਪੱਖਪਾਤ ਕਰਦਾ। ਨਿਤਿਨ ਗਡਕਰੀ ਇੱਕ ਬਹੁਤ ਹੀ ਸੂਝਵਾਨ ਮੰਤਰੀ ਨੇ ਔਰ ਮੇਰਾ ਤਾਂ ਇਹ ਵੀ ਮੰਨਣਾ ਸੀ ਕਿ ਅਗਰ ਪ੍ਰਧਾਨ ਮੰਤਰੀ ਦਾ ਚਿਹਰਾ ਨਿਤਿਨ ਗਡਕਰੀ bjp ਨੇ ਬਣਾਏ ਹੁੰਦੇ ਤੇ ਅੱਜ ਫੇਰ bjp ਨੂੰ ਸਪਸ਼ਟ ਬਹੁਮਤ ਮਿਲ ਜਾਣਾ ਸੀ, ਕਿਉਂਕਿ ਨਿਤਿਨ ਗਡਕਰੀ ਦੀ ਜਿਹੜੀ ਛਵੀ ਹੈ ਉਹ ਇੱਕ ਡਿਵੈਲਪਮੈਂਟ ਕਰਨ ਵਾਲੇ ਲੀਡਰ ਦੇ ਤੌਰ ਤੇ ਹੈ। ਹੁਣ ਕਹਿੰਦੇ ਜੀ, ਮੈਂ ਅੰਕੜੇ ਕੁਝ ਕੱਢ ਕੇ ਰੱਖੇ, ਉਣੰਜਾ ਸੌ ਬਿਆਲੀ ਕਰੋੜ ਰੁਪਏ ਦੇ ਪ੍ਰੋਜੈਕਟਾਂ ਨੂੰ ਲੈ ਕੇ ਪ੍ਰਕਿਰਿਆ ਚੱਲ ਰਹੀ ਸੀ, ਮੀਟਿੰਗਾਂ ਚੱਲ ਰਹੀਆਂ ਸੀ ਤੇ ਕੇਂਦਰੀ ਮੰਤਰੀ ਨੇ ਸਾਫ਼ ਕਹਿਤਾ ਕਿ ਪੂਰੇ ਦੇਸ਼ 'ਚ ਸਾਨੂੰ ਅੜਿੱਕਾ ਨਹੀਂ ਬਣ ਰਹੇ ਸੜਕੀ ਪ੍ਰੋਜੈਕਟ, ਪਰ punjab 'ਚ ਸਾਨੂੰ ਅੜਿੱਕੇ ਲੱਗ ਰਹੇ ਨੇ। ਜਿਹੜੀਆਂ ਜ਼ਮੀਨਾਂ ਗ੍ਰਹਿਣ ਕੀਤੀਆਂ ਜਾ ਚੁੱਕੀਆਂ ਨੇ ਉਹਨਾਂ ਦੇ ਵੀ ਸਾਨੂੰ ਕਬਜ਼ੇ ਨਹੀਂ ਮਿਲੇ, ਔਰ ਜੇ ਕਿਤੇ ਰੋਲੇ ਰੌਲੇ ਨੇ ਤੇ ਕਿਸਾਨਾਂ ਨੂੰ ਬਣਦਾ ਮੁਆਵਜ਼ਾ punjab ਦੀ ਸਰਕਾਰ ਦਵੇ, ਕਿਉਂਕਿ ਇਹਦੇ ਪੈਸੇ ਸਿਰਫ ਤੇ ਸਿਰਫ punjab ਸਰਕਾਰ ਨੇ ਇਕੱਲਿਆਂ ਨਹੀਂ ਦੇਣੇ, ਇਹ ਇੱਕ ਪ੍ਰੋਜੈਕਟ ਦੀ ਜ਼ਿੰਮੇਵਾਰੀ ਹੁੰਦੀ ਆ ਪੂਰੀ। ਸੋ ਇਸ ਮਾਮਲੇ ਤੇ ਮੈਂ ਤਾਂ ਇਹ ਵੀ ਕਹੂੰਗਾ ਕਿ ਭਗਵੰਤ ਮਾਨ ਉਹਨਾਂ ਨੂੰ ਇੱਕ ਦੋ ਕਾਂ ਟੰਗਣੇ ਚਾਹੀਦੇ ਨੇ, ਭਗਵੰਤ ਮਾਨ ਕਾਂ ਨਹੀਂ ਟੰਗ ਪਾ ਰਹੇ ਸੰਦੀਪ ਜੀ। ਸੋ ਉਹਦਾ ਭਗਵੰਤ ਮਾਨ ਮਿਹਨਤੀ ਹੈ, ਇਮਾਨਦਾਰ ਹੈ, ਦਿਨ ਰਾਤ ਕੰਮ ਵੀ ਕਰਦੇ ਨੇ, ਪਰ ਭਗਵੰਤ ਮਾਨ ਨੂੰ ਕਾਂ ਮਾਰ ਕੇ ਟੰਗਣਾ ਨਹੀਂ ਆਉਂਦਾ, ਕਿਉਂਕਿ ਇੱਕ ਦੋ ਕਾਂ ਮਾਰ ਕੇ ਟੰਗੇ ਹੋਣ ਤੇ ਜਿਹੜੇ ਅਫਸਰ ਅੜਿੱਕੇ ਬਣ ਰਹੇ ਨੇ, ਜਿਹੜੇ ਅਫਸਰ ਕਰਪਸ਼ਨਾਂ ਕਰ ਰਹੇ ਨੇ, ਜਿਹੜੇ ਅਫਸਰ punjab ਦਾ ਨੁਕਸਾਨ ਕਰਾ ਰਹੇ ਨੇ, ਉਹਨਾਂ ਤੇ ਕਾਰਵਾਈ ਹੋਵੇ।
ਜੀ
ਅਗਰ ਅਗਰ ਮੁੱਖ ਮੰਤਰੀ ਨਹੀਂ ਉਹਨਾਂ ਤੇ ਕਾਰਵਾਈ ਕਰ ਸਕਣਗੇ ਤੇ ਇਹਦਾ ਨੁਕਸਾਨ ਭਗਵੰਤ ਮਾਨ ਦੀ ਛਵੀ ਖਰਾਬ ਹੋਣੀ ਹੈ। ਅਗਰ ਇਹ ਵੱਡੇ ਵੱਡੇ ਪ੍ਰੋਜੈਕਟ punjab ਦੇ ਵਿੱਚੋਂ ਵਾਪਸ ਮੁੜ ਗਏ, ਦੇਖੋ ਕੇਂਦਰ ਦਾ ਜਾਣਾ ਕੁਛ ਨਹੀਂ, ਕੇਂਦਰ ਤਾਂ ਖੁਸ਼ ਹੋਊਗੀ ਵੀ ਲੋਕਾਂ 'ਚ ਗੱਲ ਇਹ ਜਾਊਗੀ ਕਿ ਭਗਵੰਤ ਮਾਨ ਦੀ ਸਰਕਾਰ ਪ੍ਰੋਜੈਕਟ ਨਹੀਂ ਬਣਾ ਸਕੀ punjab 'ਚ, ਅਸੀਂ ਤਾਂ ਬਣਾ ਰਹੇ ਸੀ, ਭਗਵੰਤ ਮਾਨ ਦੀ ਸਰਕਾਰ ਨੇ ਸਾਡਾ ਸਹਿਯੋਗ ਨਹੀਂ ਕੀਤਾ ਤੇ ਸਾਨੂੰ ਪ੍ਰੋਜੈਕਟ ਰੱਦ ਕਰਨੇ ਪਏ।
ਹੂੰ
ਅਗਰ ਇਹ ਪ੍ਰੋਜੈਕਟ ਸਿੱਧੇ ਸਿੱਧੇ ਕਿਸੇ ਹੋਰ ਲੀਡਰ ਦੇ ਅਧੀਨ ਹੁੰਦੇ ਕੇਂਦਰ 'ਚ, ਤੇ ਅਸੀਂ ਇਹ ਵੀ ਸੋਚ ਸਕਦੇ ਸੀ ਵੀ ਭਾਈ ਭਗਵੰਤ ਮਾਨ ਦੀ ਸਰਕਾਰ ਨਾਲ ਕਿਤੇ ਧੱਕਾ ਤਾਂ ਨਹੀਂ ਕਰਦੇ। ਪਰ ਨਿਤਿਨ ਗਡਕਰੀ ਅਜਿਹਾ ਮੰਤਰੀ ਹੈ, ਉਹ ਕਿਸੇ ਨਾਲ ਧੱਕਾ ਕਰੇ ਇਹ ਚਿੱਤ ਜਾਂ ਮੰਨਦਾ ਨਹੀਂ।
ਹੂੰ
ਸੰਦੀਪ ਜੀ, ਇਸ ਕਰਕੇ ਅਗਰ ਨਿਤਿਨ ਗਡਕਰੀ ਚਿੰਤਾ ਜਤਾ ਰਹੇ ਨੇ ਕਿ ਪੰਜਾਬ ਸਰਕਾਰ ਗੰਭੀਰ ਨਹੀਂ ਹੈ, ਅਫਸਰ ਗੰਭੀਰ ਨਹੀਂ ਹੈ, ਤੇ ਸਾਡੇ ਅਫਸਰਾਂ ਨੂੰ ਗੰਭੀਰ ਹੋਣ ਦੀ ਜ਼ਰੂਰਤ ਹੈ।
ਜੀ।
ਪੰਜਾਬ ਦੇ, ਦੇਸ਼ ਦੇ ਲੋਕਾਂ ਦੇ ਟੈਕਸਾਂ ਦੇ ਪੈਸੇ ਇਹਨਾਂ ਪ੍ਰੋਜੈਕਟਾਂ ਤੇ ਲੱਗਦੇ ਨੇ। ਔਰ ਗੱਲ ਇਹ ਵੀ ਸਾਹਮਣੇ ਆਈ ਹੈ ਕਿ ਜਿਹੜਾ ਜਿਹੜੇ ਸਾਡੇ ਬਿਜਲੀ ਦੇ ਤਾਪ ਘਰ ਨੇ ਨਾ ਜੀ, ਉਹਨਾਂ ਦੇ ਵਿੱਚੋਂ ਸੁਆਹ ਪੈਦਾ ਹੁੰਦੀ ਹੈ।
ਜੀ।
ਉਹ ਸੁਆਹ ਦੀ ਵਰਤੋਂ ਵੀ ਇਹਨਾਂ ਪ੍ਰੋਜੈਕਟਾਂ 'ਚ ਹੁੰਦੀ ਹੈ। ਹੁਣ ਸਾਡੀ ਸਰਕਾਰ ਦੇਖੋ, ਸਾਡੀ ਆਪਣੀ ਕੋਲੇ ਦੀ ਖਾਣ ਹੈ, ਸਾਡੇ ਕੋਲੇ ਕੋਲੇ ਦੀ ਕਮੀ ਨਹੀਂ, ਸਾਡੇ ਮੁੱਖ ਮੰਤਰੀ ਆਪ ਦੱਸਦੇ ਨੇ।
ਹੂੰ
ਅਸੀਂ ਇੱਕ ਪ੍ਰਾਈਵੇਟ ਥਰਮਲ ਪਲਾਂਟ ਵੀ ਖਰੀਦ ਲਿਆ, ਚੰਗੀ ਗੱਲ ਹੈ। ਸਾਡੇ ਥਰਮਲ ਪਲਾਂਟ ਵੀ ਚੱਲਦੇ ਨੇ, ਬਿਜਲੀ ਵੀ ਪੈਦਾ ਹੋ ਰਹੀ ਹੈ, ਬਿਜਲੀ ਦੀ ਕਮੀ ਵੀ ਐਡੀ ਜ਼ਿਆਦਾ ਨਹੀਂ। ਪਿਛਲੇ ਸਮਿਆਂ 'ਚ ਅਸੀਂ ਬਿਜਲੀ ਵੇਚੀ ਵੀ ਹੈ। ਤੇ ਜਦੋਂ ਬਾਲਣ ਬਲਦਾ ਤੇ ਸੁਆਹ ਪੈਦਾ ਹੁੰਦੀ ਹੈ। ਹੁਣ ਸੁਆਹ ਤਾਂ ਪੈਦਾ ਹੋਈ ਹੈ ਨਾ ਸਾਡੇ ਥਰਮਲ ਪਲਾਂਟਾਂ 'ਚ। ਤੁਸੀਂ ਦੇਖੋ ਸਾਡੇ ਅਫਸਰਾਂ ਦੀ ਕਾਰਗੁਜ਼ਾਰੀ ਪੰਜਾਬ ਵਾਲਿਆਂ ਦੀ,
ਜੀ।
ਇਹ ਸੁਆਹ ਨਹੀਂ ਦੇ ਸਕੇ ਕੇਂਦਰੀ ਪ੍ਰੋਜੈਕਟਾਂ ਲਈ। ਤੇ ਜਦੋਂ ਤੁਸੀਂ ਕੇਂਦਰੀ ਪ੍ਰੋਜੈਕਟਾਂ ਲਈ ਸੁਆਹ ਨਹੀਂ ਦਿੰਦੇ, ਫਿਰ ਉਪਜਾਊ ਮਿੱਟੀ ਉਹਨਾਂ ਨੂੰ ਵਰਤਣੀ ਪੈਂਦੀ ਹੈ, ਤੇ ਉਪਜਾਊ ਮਿੱਟੀ ਸੋਨਾ ਹੈ। ਤੇ ਤੁਸੀਂ ਦੇਖੋ ਜਿਹੜੇ ਸਾਡੇ ਲੀਡਰ ਸੁਆਹ ਨਹੀਂ ਦੇ ਸਕਦੇ ਜਾਂ ਸਾਡੇ ਅਫਸਰ ਜਿਹੜੇ ਸੁਆਹ ਨਹੀਂ ਉਪਲਬਧ ਕਰਾ ਸਕਦੇ, ਤੇ ਫਿਰ ਮੈਨੂੰ ਲੱਗਦਾ ਭਗਵੰਤ ਮਾਨ ਨੂੰ ਥੋੜੀ ਸਖਤੀ ਕਰਨੀ ਪਊਗੀ, ਨਹੀਂ ਤਾਂ ਇਹ ਸਾਰੀ ਨਾਰਾਜ਼ਗੀ ਲੋਕਾਂ ਦੀ ਭਗਵੰਤ ਮਾਨ ਦੇ ਸਿਰ ਜਾਣੀ। ਤੁਸੀਂ ਕੁਝ ਕਹਿਣਾ ਚਾਹ ਰਹੇ ਸੀ?
Dalla ਜੀ, ਪਰ ਇਸ ਜਿਹੜੀ ਸੁਆਹ ਦਿੱਤੀ ਨਹੀਂ ਜਾ ਰਹੀ, ਜਿਹੜੇ ਇੱਕ ਪ੍ਰੋਜੈਕਟ ਦਾ ਹਿੱਸਾ ਵਾ, ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਉਸ ਪ੍ਰੋਜੈਕਟ ਦੇ ਵਿੱਚ ਕੰਮ ਆਉਣੀ ਸੀਗੀ, ਤੇ ਫਿਰ ਇਹ ਸੁਆਹ ਦਾ ਕੀਤਾ ਕੀ ਜਾ ਰਿਹਾ?
ਨਹੀਂ ਦੇਖੋ, ਇਹ ਤਾਂ ਆਪਣੇ ਆਪ ਦੇ ਵਿੱਚ ਸਵਾਲ ਹੈ ਨਾ ਵੀ ਉਹ ਸੁਆਹ ਕਿਤੇ ਤਾਂ ਇਹਨਾਂ ਨੇ ਸਾਂਭ ਕੇ ਰੱਖੀ ਹੋਣੀ ਹੈ ਨਾ।
ਬਿਲਕੁਲ, ਵੀ ਉਹ ਕੋਈ ਛੋਟੀ ਮੋਟੀ ਚੀਜ਼ ਤੇ ਹੈ ਨਹੀਂ।
ਹੁਣ ਉਹ ਸੁਆਹ ਉਹ ਉਹ ਸੁਆਹ ਹਵਾ 'ਚ ਤਾਂ ਉਡਾਈ ਨਹੀਂ ਹੋਣੀ, ਉਹ ਸੁਆਹ ਕਿਤੇ ਤਾਂ ਸਾਂਭ ਕੇ ਰੱਖੀ ਹੋਣੀ ਹੈ।
ਹੂੰ
ਜਿਹੜਾ ਰੈਜ਼ੀਡੂਅਲ ਹੈ, ਇਹ ਟੈਕਨੀਕਲ ਟਰਮ ਹੈ ਰੈਜ਼ੀਡੂਅਲ, ਜਿਹੜਾ ਜਿਹਨੂੰ ਅਸੀਂ ਕਹਿ ਸਕਦੇ ਹਾਂ ਜਿਹੜੀ ਰਹਿੰਦ ਖੂੰਹਦ ਹੈ, ਤਾਪ ਘਰਾਂ 'ਚ ਜਿਹੜੀ ਸੁਆਹ ਪੈਦਾ ਹੁੰਦੀ ਹੈ, ਉਹ ਸਾਰੇ ਪ੍ਰੋਜੈਕਟਾਂ ਦੇ ਵਿੱਚ ਕਿਤੇ ਨਾ ਕਿਤੇ ਲੋੜ ਹੁੰਦੀ ਹੈ।
ਹੂੰ ਹੂੰ
ਜਿਹੜੇ ਸੜਕੀ ਪ੍ਰੋਜੈਕਟ ਨੇ ਉਹ ਦੇਣੀ ਚਾਹੀਦੀ ਹੈ। ਔਰ ਭਗਵੰਤ ਮਾਨ ਨੂੰ ਸਖਤੀ ਨਾਲ ਜਿਹੜੇ ਵੀ ਬਿਜਲੀ ਮਹਿਕਮੇ ਨਾਲ ਜੁੜੇ ਵੱਡੇ ਅਫਸਰ ਨੇ, ਲੋਕ ਨਿਰਮਾਣ ਨਾਲ ਜੁੜੇ ਵੱਡੇ ਅਫਸਰ ਨੇ, ਸੜਕ ਨਿਰਮਾਣ ਨਾਲ ਜੁੜੇ ਵੱਡੇ ਅਫਸਰ ਨੇ, ਮੈਂ ਤਾਂ ਕਹਿੰਦਾ ਇਹਨਾਂ ਮਾਮਲਿਆਂ ਦੇ ਵਿੱਚ ਇਨਕੁਆਇਰੀ ਆਰਡਰ ਕਰਨੀ ਚਾਹੀਦੀ ਹੈ ਭਗਵੰਤ ਮਾਨ ਨੂੰ ਕਿ ਜਿਨ੍ਹਾਂ ਕਿਸਾਨਾਂ ਨੂੰ ਮੁਆਵਜ਼ਾ ਵੀ ਨਹੀਂ ਮਿਲਿਆ, ਕਿਉਂ ਨਹੀਂ ਮਿਲਿਆ, ਜ਼ਮੀਨਾਂ ਕਿਉਂ ਨਹੀਂ ਗ੍ਰਹਿਣ ਕੀਤੀਆਂ ਜਾ ਰਹੀਆਂ, ਜਦਕਿ ਹਰਿਆਣੇ ਦੇ ਵਿੱਚ ਇਹ ਤਿਆਰ ਹੈ।
ਹੂੰ
ਹਰਿਆਣੇ ਦੇ ਵਿੱਚ ਜਿਹੜਾ delhi ਅੰਮ੍ਰਿਤਸਰ ਕਟੜਾ ਐਕਸਪ੍ਰੈਸ ਹੈ, ਉਹ ਮੁਕੰਮਲ ਹੋਣ ਦੇ ਨੇੜੇ ਹੈ। ਸੰਦੀਪ ਜੀ ਦੇਖੋ ਕਿੱਡੀ ਵੱਡੀ ਗੱਲ ਹੈ, ਹਰਿਆਣੇ ਵਾਲੇ ਬਣਾ ਗਏ ਐਕਸਪ੍ਰੈਸ ਵੇ, ਤੇ ਫਾਇਦਾ ਸਭ ਤੋਂ ਵੱਧ ਕਿਹਨੂੰ ਹੋਣਾ?
ਹੂੰ
ਸਾਡੇ ਪੰਜਾਬ ਨੂੰ। ਤੇ ਅਸੀਂ ਫਾਇਦਾ ਲੈਣ ਦੇ ਮਾਮਲੇ ਦੇ ਵਿੱਚ ਵੀ ਪਛੜ ਗਏ। ਸੋ ਇਹ ਬੜੀ ਦੁੱਖ ਦੀ ਗੱਲ ਹੈ। ਭਗਵੰਤ ਮਾਨ ਤੱਕ ਅਗਰ ਕੋਈ ਇਹ ਖਬਰ ਜਿਹੜੀ ਮੀਡੀਆ 'ਚ ਵੀ ਛਪੀ ਹੈ ਜਾਂ ਆਹੀ ਖਬਰ ਕੋਈ ਭਿਜਵਾ ਦੇ ਭਗਵੰਤ ਮਾਨ ਤੱਕ, ਤੇ ਬੜੀ ਮਿਹਰਬਾਨੀ, ਕਿਉਂਕਿ ਘੱਟਾ ਇਹ ਭਗਵੰਤ ਮਾਨ ਤੇ ਪੈਣਾ, ਉਹਦੀ ਸਰਕਾਰ ਤੇ ਪੈਣਾ। ਸੋ ਬਹੁਤ ਮੈਂ ਸੰਦੀਪ ਜੀ ਦੇਖਦਾ ਬਹੁਤ ਸਾਰੇ ਵੱਡੇ ਅਫਸਰ ਨੇ ਪੰਜਾਬ 'ਚ, ਮੈਂ ਕਹੂੰਗਾ ਲਾਪਰਵਾਹ ਅਫਸਰ ਨੇ, ਔਰ ਜਾਂ ਤਾਂ ਮੰਤਰੀ ਉਹਨਾਂ ਨੂੰ ਸ਼ਹਿ ਦਿੰਦੇ ਨੇ ਔਰ ਮੰਤਰੀ ਵੀ, ਕਈ ਮੰਤਰੀ ਇਹੋ ਜਿਹੇ ਨੇ, ਦੇਖੋ ਤੁਸੀਂ, ਜਿਹੜੇ ਮੰਤਰੀ ਹਾਰ ਜਾਣ ਇਹਦਾ ਮਤਲਬ ਹੈ ਉਹਨਾਂ ਦੀ ਕਾਰਗੁਜ਼ਾਰੀ ਹੈ ਨਹੀਂ ਸੀ।
ਹੂੰ ਹੋ ਸਕਦਾ।
ਉਹ ਮੰਤਰੀ ਹੀ ਕਾਹਦਾ ਜਿਹੜਾ ਮੰਤਰੀ ਚੋਣ ਲੜੇ ਤੇ ਹਾਰ ਜੇ, ਇਹਦਾ ਮਤਲਬ ਹੈ ਉਹਨੇ ਬਤੌਰ ਮੰਤਰੀ ਡਿਲੀਵਰੀ ਨਹੀਂ ਕੀਤਾ, ਲੋਕਾਂ ਨੇ ਉਹਨੂੰ ਰਿਜੈਕਟ ਕਰਤਾ। ਇਹ ਵੀ ਮੈਨੂੰ ਪਤਾ ਨਹੀਂ aam aadmi ਪਾਰਟੀ ਦੀ ਮਜਬੂਰੀ ਕੀ ਆ ਭਾਈ, ਮੰਤਰੀ ਮੰਤਰੀ aam aadmi ਪਾਰਟੀ ਵਾਲਿਆਂ ਤੋਂ ਬਦਲੇ ਨਹੀਂ ਜਾਂਦੇ, ਪਰ ਇਹਨਾਂ ਨੂੰ ਸਖਤ ਫੈਸਲੇ ਲੈਣੇ ਪੈਣਗੇ। ਜਿਵੇਂ ਭਗਵੰਤ ਮਾਨ ਨੇ ਜਿਤਾਇਆ ਲੀਡਰ ਜਲੰਧਰ 'ਚ, ਬਾਕੀ ਥਾਵਾਂ ਤੇ ਵੀ aam aadmi ਪਾਰਟੀ ਨੇ ਅਗਰ ਜਿੱਤਣਾ ਹੈ ਤੇ ਜਿਹੜੇ ਲੋਕਾਂ ਦੇ ਹੱਕ ਦੇ ਫੈਸਲੇ ਨੇ ਉਹ ਵੀ ਕਰਨੇ ਪੈਣਗੇ। ਠੀਕ ਹੈ, ਤੁਸੀਂ ਮੁਫਤ ਬਿਜਲੀ ਦਿੱਤੀ, ਬਹੁਤ ਸਾਰੇ ਚੰਗੇ ਕੰਮ ਕੀਤੇ ਭਗਵੰਤ ਮਾਨ ਨੇ, ਉਹਦੇ ਤੋਂ ਇਨਕਾਰ ਨਹੀਂ, ਪਰ ਪੰਜਾਬ 'ਚ ਜਿਹੜੇ ਅਫਸਰ ਨੇ, ਦੇਖੋ ਜਿਹੜੇ ਮੁਲਾਜ਼ਮ ਨੇ, ਅਫਸਰ ਮੁਲਾਜ਼ਮਾਂ ਤੇ ਮਿੰਟ 'ਚ ਹੁਕਮ ਲਾ ਦਿੰਦੇ ਨੇ ਔਰ ਜਿਹੜਾ ਕੰਮ ਨਹੀਂ ਹੁੰਦਾ ਉਹ ਮੁਲਾਜ਼ਮਾਂ ਦੇ ਜਿੰਮੇ ਪਾ ਦਿੰਦੇ ਨੇ, ਛੋਟੇ ਮੁਲਾਜ਼ਮਾਂ ਦੇ।
ਹੂੰ
ਇਹ ਮੈਂ ਬਹੁਤ ਵਾਰੀ ਦੇਖਿਆ, ਮੈਂ ਬਹੁਤ ਵਾਰੀ ਇਹ ਗੱਲ ਖੁਦ ਮਹਿਸੂਸ ਕੀਤੀ ਹੈ, ਮੈਂ ਕੋਈ ਹਵਾ 'ਚ ਤੀਰ ਨਹੀਂ ਮਾਰ ਰਿਹਾ। ਜਿਹੜੇ ਵੱਡੇ ਮੁਲਾਜ਼ਮ ਨੇ ਉਹ ਕਿੰਨੇ ਕੁ ਮੁਲਾਜ਼ਮ ਸਮੇਂ ਸਿਰ ਦਫ਼ਤਰਾਂ 'ਚ ਆਉਂਦੇ ਨੇ ਸਾਨੂੰ ਪਤਾ ਹੀ ਹੈ। ਸੋ ਭਗਵੰਤ ਮਾਨ ਨੂੰ ਇਸ ਪਾਸੇ ਸੋਚਣ ਦੀ ਲੋੜ ਹੈ।
ਹੂੰ
ਜੇ ਤੇਰਾਂ ਚੋਂ ਅਸੀਂ ਤਿੰਨ ਸੀਟਾਂ ਤੇ ਭਗਵੰਤ ਮਾਨ ਆਏ ਨੇ, ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਅਫਸਰਸ਼ਾਹੀ ਹੈ। ਭਾਵੇਂ ਪੁਲਿਸ ਮਹਿਕਮੇ ਦੇ ਵੱਡੇ ਅਫਸਰ ਨੇ, ਭਾਵੇਂ ਪ੍ਰਸ਼ਾਸਨਿਕ ਦੂਸਰੇ ਆਈਏਐਸ ਅਫਸਰ ਨੇ। ਇੱਕ ਤਾਂ ਪੰਜਾਬ 'ਚ ਤੁਸੀਂ ਦੇਖੋ ਜਦੋਂ ਦੀ ਕਰਪਸ਼ਨ ਦੇ ਖਿਲਾਫ ਅਭਿਆਨ ਸ਼ੁਰੂ ਹੋਇਆ, ਉਹ ਇੱਕੋ ਹੀ ਵੱਡਾ ਆਈਏਐਸ ਅਫਸਰ ਸੀਗਾ ਜਿਹੜਾ ਚੱਕ ਕੇ ਅੰਦਰ ਦਿੱਤਾ। ਸੰਦੀਪ ਜੀ, ਤੁਸੀਂ ਮੈਨੂੰ ਕੋਈ ਆਈਏਐਸ ਅਫਸਰ ਪੰਜਾਬ ਦਾ ਚੱਕਿਆ ਹੋਵੇ ਭਗਵੰਤ ਮਾਨ ਦੀ ਸਰਕਾਰ ਨੇ, ਮੈਨੂੰ ਉਹਦਾ ਨਾਮ ਦੱਸ ਦਿਓ। ਕੋਈ ਆਈਪੀਐਸ, ਆਈਏਐਸ, ਆਈਪੀਐਸ ਕੋਈ ਚੱਕਿਆ ਹੋਵੇ ਕਰਪਸ਼ਨ 'ਚ, ਔਰ ਕਿੰਨੇ ਕਰਪਸ਼ਨ ਕਰਦੇ ਨੇ, ਕਿੰਨਿਆਂ ਦੇ ਖਿਲਾਫ ਕਰਪਸ਼ਨ ਦੀ ਇਨਕੁਆਇਰੀ ਹੈ। ਅਸਲ 'ਚ ਬਦਕਿਸਮਤੀ ਹੈ ਕਿ ਜਿਹੜੇ ਵੀ ਸਾਡੇ ਮੁੱਖ ਮੰਤਰੀ ਹੁੰਦੇ ਨੇ ਜਾਂ ਮੰਤਰੀ ਹੁੰਦੇ ਨੇ, ਉਹ ਪਤਾ ਨਹੀਂ ਕਿਉਂ ਘਬਰਾ ਜਾਂਦੇ ਨੇ ਵੱਡੇ ਅਫਸਰਾਂ ਤੇ ਕਾਰਵਾਈ ਕਰਨ। ਹਿੰਮਤ ਰੱਖੋ, ਅਗਰ ਤੁਸੀਂ ਇਮਾਨਦਾਰ ਹੋ ਤੇ ਫਿਰ ਘਬਰਾਓ ਨਾ, ਸਾਰਾ ਪੰਜਾਬ ਤੁਹਾਡੇ ਨਾਲ ਖੜੂਗਾ, ਨਹੀਂ ਤਾਂ ਤੁਹਾਡੇ ਤੇ ਸਵਾਲ ਜ਼ਰੂਰ ਚੱਕੇ ਜਾਣਗੇ। ਮੈਨੂੰ ਇਸ ਗੱਲ ਤੇ ਹੈਰਾਨੀ ਹੈ ਕਿ ਨਿਤਿਨ ਗਡਕਰੀ ਨਾਰਾਜ਼ ਹੋ ਰਿਹਾ ਪੰਜਾਬ ਤੋਂ। ਜੇ ਨਿਤਿਨ ਗਡਕਰੀ ਨਾਰਾਜ਼ ਹੋ ਰਿਹਾ, ਇਹਦਾ ਮਤਲਬ ਹੈ ਕਿ ਇਹ ਬਹੁਤ ਚਿੰਤਾ ਵਾਲੀ ਗੱਲ ਹੈ। ਅਗਰ ਪੰਜਾਬ ਲਈ ਵੱਡੇ ਸੜਕੀ ਪ੍ਰੋਜੈਕਟ ਹੋਰ ਰੱਦ ਹੋ ਗਏ ਤੇ ਇਹਦਾ ਵੱਡਾ ਨੁਕਸਾਨ ਹੋਊਗਾ।
Dalla ਜੀ ਕਹਿੰਦੇ ਰਾਹੁਲ ਗਾਂਧੀ ਵੀ ਪੰਜਾਬ ਦੀ ਜਿਹੜੀ ਲੀਡਰਸ਼ਿਪ ਆ ਉਹਦੇ ਤੋਂ ਨਾਰਾਜ਼ ਚੱਲ ਰਿਹਾ, ਜਦੋਂ ਦੀ ਆ ਜ਼ਿਮਨੀ ਚੋਣ ਦੇ ਨਤੀਜੇ ਆਏ ਲੰਘੇ ਸ਼ਨੀਵਾਰ, ਉਸ ਤੋਂ ਬਾਅਦ ਹੁਣ ਜਿਹੜੀਆਂ ਰਹਿੰਦੀਆਂ ਚਾਰ ਜ਼ਿਮਨੀ ਚੋਣਾਂ ਨੇ ਤੇ ਇਹ ਖਬਰਾਂ ਨੇ ਕਿ ਰਾਹੁਲ ਗਾਂਧੀ ਕਹਿੰਦੇ ਕੈਂਡੀਡੇਟ ਹੁਣ ਮੈਂ ਸਿਲੈਕਟ ਕਰਨਾ, ਤੁਸੀਂ ਨਾਮ ਦੱਸਣਾ, ਮੈਂ ਆਪਣੇ ਪੱਧਰ ਦੇ ਉੱਤੇ ਸਰਵੇ ਕਰਾ ਕੇ ਫਿਰ ਟਿਕਟ ਦੇਣੀ ਹੈ। ਕਹਿੰਦੇ ਹੁਣ ਤੁਸੀਂ ਸਿਰਫ ਸਰਵੇ ਕਰਕੇ ਦੇਣਾ, ਬਾਕੀ ਸਾਰਾ ਕੰਮ ਮੈਂ ਕਰਨਾ। ਇਹ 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 ਖਬਰ ਪੂਰੀ ਕੀ ਹੈ ਜੀ?
ਦੇਖੋ, ਇਹ ਖਬਰ ਕਿਤੇ ਛਪੀ ਤਾਂ ਨਹੀਂ, ਪਰ ਇਹ ਖਬਰਾਂ ਨੇ ਜਿਹੜੀਆਂ ਜਿਹੜੀਆਂ ਤੁਸੀਂ ਵੀ ਗੱਲ ਕਰ ਰਹੇ ਹੋ, ਇਹ ਜ਼ੁਬਾਨੀ ਖਬਰਾਂ ਨੇ। ਬਹੁਤ ਸਾਰੇ ਲੀਡਰ ਇਸ ਤਰ੍ਹਾਂ ਨਾਲ ਬਿਆਨ ਕਰਦੇ ਨੇ। ਉਹ ਕਹਿੰਦੇ ਵੀ ਅਸੀਂ ਜਲੰਧਰ 'ਚ ਜਿੱਤ ਸਕਦੇ ਸੀ, ਅਸੀਂ ਹਾਰ ਗਏ, ਔਰ ਅਗਰ ਇਹ ਸੀਟ ਜਿੱਤੇ ਹੁੰਦੇ ਤੇ ਰਾਹੁਲ ਗਾਂਧੀ ਨੇ ਹੋਰ ਖੁਸ਼ ਹੋਣਾ ਸੀ।
ਕਈ ਵਰਕਰ, ਵਲੰਟੀਅਰ, ਲੀਡਰ, ਹੁਣ ਪਤਾ ਨਹੀਂ ਉਹਨਾਂ ਕੋਲੇ ਗੱਲ ਕਿਵੇਂ ਪਹੁੰਚੀ, ਕਿ ਰਾਹੁਲ ਗਾਂਧੀ ਨੇ ਉਹਨਾਂ ਨੂੰ ਦੱਸੀ ਜਾਂ ਇਹ ਸੁਣੀ ਸੁਣਾਈ ਗੱਲ ਤੁਰ ਪਈ, ਪਰ ਰਾਹੁਲ ਗਾਂਧੀ ਦਾ ਨਾਰਾਜ਼ ਹੋਣਾ ਤਾਂ ਸੁਭਾਵਿਕ ਹੈ ਨਾ ਜੀ। ਜਲੰਧਰ ਦੀ ਜ਼ਿਮਨੀ ਚੋਣ ਐਡੇ ਵੱਡੇ ਮਾਰਜਨ ਤੋਂ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਜਿੱਤੀ ਹੋਵੇ, ਜਦੋਂ ਬਿਆਲੀ ਹਜ਼ਾਰ ਤੋਂ ਵੱਧ ਵੋਟਾਂ ਮਿਲੀਆਂ ਹੋਣ ਵਿਧਾਨ ਸਭਾ ਹਲਕੇ 'ਚ ਲੋਕ ਸਭਾ ਚੋਣ ਦੇ ਦੌਰਾਨ, ਔਰ ਅਠੱਤੀ, ਉਨਤਾਲੀ, ਚਾਲੀ ਦਿਨਾਂ 'ਚ congress ਪਾਰਟੀ ਤੀਜੇ ਨੰਬਰ ਤੇ ਆ ਜੇ, ਬੁਰੀ ਤਰ੍ਹਾਂ ਹਾਰ ਜੇ, ਕਹਿੰਦੇ ਰਾਹੁਲ ਗਾਂਧੀ ਨੂੰ ਇਹਦਾ ਝਟਕਾ ਲੱਗਿਆ। ਔਰ ਸ਼ਿਕਾਇਤਾਂ ਰਾਹੁਲ ਗਾਂਧੀ ਤੱਕ ਇਹ ਪਹੁੰਚੀਆਂ ਸੀ ਕਹਿੰਦੇ ਪਹਿਲਾਂ ਵੀ ਕਿ ਜਿਹੜੀ ਟਿਕਟ ਦਿੱਤੀ ਗਈ ਹੈ ਕੈਂਡੀਡੇਟ ਨੂੰ, ਉਹਦੇ ਤੋਂ ਪਾਰਟੀ ਦੇ ਵਿੱਚ ਇੱਕ ਸਰਬਸੰਮਤੀ ਨਹੀਂ ਬਣੀ, ਬਹੁਤ ਸਾਰੇ ਲੋਕ ਨਾ ਖੁਸ਼ ਸੀ। ਟਿਕਟ ਦੀ ਡਿਸਟ੍ਰੀਬਿਊਸ਼ਨ ਨੂੰ ਲੈ ਕੇ ਵੀ ਗੱਲਾਂ ਉੱਪਰ ਤੱਕ ਪਹੁੰਚੀਆਂ ਨੇ। ਦੇਖੋ, ਉਂਝ ਜਦੋਂ ਕੋਈ ਚੋਣ ਹਾਰ ਜੇ ਤੇ ਫਿਰ ਸੌ ਬਹਾਨੇ ਹੁੰਦੇ ਨੇ, ਤੇ ਜਿੱਤ ਫਿਰ ਇੱਕੋ ਹੀ ਜਿੱਤ ਦਾ ਤਾਂ ਇੱਕੋ ਹੀ ਮਾਹੌਲ ਹੁੰਦਾ,
ਜਿੱਤ ਦਾ ਨਗਾੜਾ ਹੀ ਹੁੰਦਾ ਹੈ dalla ਸਾਹਿਬ, ਬਸ ਫਿਰ ਨਗਾੜਾ ਹੀ ਵੱਜਦਾ ਵੀ ਬੰਦਾ ਜਿੱਤ ਗਿਆ।
ਮਤਲਬ ਲੱਡੂ ਵੀ ਬਸ ਮੂੰਹ ਮਿੱਠਾ ਕਰਾਓ ਜੀ, ਜਿੱਤ ਗਏ। ਸੋ ਇਸ ਕਰਕੇ ਹਾਰਨ ਤੋਂ ਬਾਅਦ ਕਈ ਤਰ੍ਹਾਂ ਦੀਆਂ ਗੱਲਾਂ ਤੁਰੀਆਂ ਨੇ। ਹੁਣ ਚਰਚਾਵਾਂ ਇਹ ਨੇ ਕਿ ਜਿਹੜੀਆਂ ਅਗਲੀ ਚਾਰ ਜ਼ਿਮਨੀ ਚੋਣਾਂ ਹੋਣੀਆਂ, ਹੁਣੇ ਤੋਂ ਉਹਨਾਂ ਦੇ ਕੈਂਡੀਡੇਟਸ ਨੂੰ ਲੈ ਕੇ congress 'ਚ ਕਿਤੇ ਨਾ ਕਿਤੇ ਖਿੱਚਤਾਣ ਸ਼ੁਰੂ ਹੋ ਗਈ, ਕਿਉਂਕਿ ਉਹਨਾਂ ਸੀਟਾਂ ਤੇ ਜਿਹੜੇ ਚੋਣ ਲੜਨਾ ਚਾਹੁੰਦੇ ਨੇ ਉਹਨਾਂ ਨੇ ਕਿਤੇ ਨਾ ਕਿਤੇ ਸਿੱਧੇ ਅਸਿੱਧੇ ਰੂਪ 'ਚ ਆਪਣੇ ਆਕਾਵਾਂ ਦੇ ਰੂਪ 'ਚ ਹਾਈ ਕਮਾਂਡ ਤੱਕ ਪਹੁੰਚ ਕਰਨੀ ਸ਼ੁਰੂ ਕਰਤੀ। ਕਹਿੰਦੇ ਕੋਈ ਰਾਹੁਲ ਗਾਂਧੀ ਤੱਕ ਪਹੁੰਚ ਰਿਹਾ ਹੈ, ਕੋਈ ਕੇਸੀ ਵੇਣੂਗੋਪਾਲ ਤੱਕ ਪਹੁੰਚ ਰਿਹਾ ਹੈ, ਕੋਈ ਮੱਲਿਕਾਰਜੁਨ ਖੜਗੇ ਤੱਕ ਪਹੁੰਚ ਰਿਹਾ, ਕਿਉਂਕਿ ਦੇਖੋ ਅਕਤੂਬਰ 'ਚ ਸੰਭਾਵਨਾ ਹਰਿਆਣੇ ਦੀਆਂ ਚੋਣਾਂ ਨੇ, ਹਰਿਆਣੇ ਦੀਆਂ ਵੋਟਾਂ ਦੇ ਨਾਲ ਇਹ ਵੋਟਾਂ ਪੈ ਸਕਦੀਆਂ ਨੇ ਸੰਦੀਪ ਜੀ।
ਹੂੰ ਬਿਲਕੁਲ।
ਇਸ ਕਰਕੇ congress ਦੇ ਬਹੁਤ ਸਾਰੇ ਕੈਂਡੀਡੇਟ ਗੋਟੀਆਂ ਫਿੱਟ ਕਰਨ ਲੱਗ ਗਏ ਤੇ ਸੁਨੇਹਾ ਇਹ ਨਿਕਲਿਆ ਕਿ ਇਹ ਸੀਟਾਂ ਤੇ ਕੈਂਡੀਡੇਟ ਰਾਹੁਲ ਗਾਂਧੀ ਤੈਅ ਕਰੇਗਾ। ਦੇਖੋ, ਰਾਹੁਲ ਗਾਂਧੀ ਦੀ ਪੋਲੀਟੀਕਲ ਤੌਰ ਤੇ ਹਵਾ, ਜਿਹੜੀਆਂ ਪੰਜਾਬ 'ਚ ਵੀ ਸੱਤ ਸੀਟਾਂ ਜਿੱਤੀਆਂ, ਉਹਦੇ ਪਿੱਛੇ ਰਾਹੁਲ ਗਾਂਧੀ ਦੀ ਪ੍ਰਸਿੱਧੀ ਜ਼ਿੰਮੇਦਾਰ ਸੀ, ਰਾਹੁਲ ਗਾਂਧੀ ਦੀ ਹਵਾ ਉਹ ਜ਼ਿੰਮੇਦਾਰ ਸੀ, ਉਹਦਾ ਫਾਇਦਾ ਮਿਲਿਆ congress ਨੂੰ।
ਹੂੰ
ਔਰ ਜਿਹੜੇ ਵਾਅਦੇ ਕੀਤੇ ਕਿ ਅਸੀਂ ਐਮਐਸਪੀ ਕਾਨੂੰਨ ਦੀ ਗਰੰਟੀ ਵਾਲਾ ਕਾਨੂੰਨ ਅਸੀਂ ਲੈ ਕੇ ਆਵਾਂਗੇ, ਸਾਡੀ ਸਰਕਾਰ ਆ ਗਈ, ਔਰ ਮਹਿਲਾਵਾਂ ਦੇ ਖਾਤੇ 'ਚ ਲੱਖ ਰੁਪਏ, ਇਹ ਤਿੰਨ ਚਾਰ ਗੱਲਾਂ ਕਰਕੇ ਵੋਟਾਂ ਮਿਲੀਆਂ ਨੇ। ਰਾਹੁਲ ਗਾਂਧੀ ਵੀ ਇੱਕ ਫੈਕਟਰ ਸੀ। ਹੁਣ ਰਾਹੁਲ ਗਾਂਧੀ ਅਗਰ ਖੁਦ ਇਹਨਾਂ ਚਾਰ ਜ਼ਿਮਨੀ ਚੋਣਾਂ ਦੇ ਵਿੱਚ ਟਿਕਟਾਂ ਦੇਣ ਦਾ ਮਨ ਬਣਾਉਣਗੇ ਔਰ ਰਾਹੁਲ ਗਾਂਧੀ ਟਿਕਟਾਂ ਦੇਣਗੇ, ਤੇ ਫਿਰ ਜਿਹੜਾ ਵੀ ਉਹ ਸੰਬੰਧਿਤ ਹਲਕੇ ਦਾ ਲੋਕ ਸਭਾ ਉਮੀਦਵਾਰ ਹੋਏਗਾ, punjab ਦਾ congress ਦਾ ਪ੍ਰਧਾਨ ਹੋਏਗਾ, ਉਹਦੇ ਤੇ ਫਿਰ ਇਹ ਇੱਕ ਜ਼ਿੰਮੇਵਾਰੀ ਬਣੇਗੀ ਕਿ ਅਸੀਂ ਕਿਸੇ ਵੀ ਕੀਮਤ ਤੇ ਚੋਣ ਜਿੱਤਣੀ ਹੈ। ਔਰ ਇਹ ਜ਼ਿੰਮੇਵਾਰੀ ਭਗਵੰਤ ਮਾਨ ਤੇ ਵੀ ਹੈ।
ਹੂੰ
ਭਗਵੰਤ ਮਾਨ ਦੇ ਲਈ ਵੀ ਇਹ ਬਹੁਤ ਵੱਡਾ ਟੈਸਟ ਹੈ ਕਿ ਅਸੀਂ ਕਿਵੇਂ ਇਹ ਸਾਰੀਆਂ ਜ਼ਿਮਨੀ ਚੋਣਾਂ ਜਿੱਤਣੀਆਂ ਨੇ। ਜਲੰਧਰ ਵਾਲੀ ਜ਼ਿਮਨੀ ਚੋਣ ਤਾਂ ਭਗਵੰਤ ਮਾਨ ਉਹਨਾਂ ਨੇ ਜਿੱਤ ਲਈ, ਮਿਹਨਤ ਕੀਤੀ ਉਹਨਾਂ ਨੇ ਚੰਗੀ, ਪਰ ਬਾਕੀ ਜ਼ਿਮਨੀ ਚੋਣਾਂ ਜਿੱਤਣ ਲਈ ਵੀ ਭਗਵੰਤ ਮਾਨ ਨੂੰ ਜ਼ੋਰ ਮਾਰਨਾ ਪੈਣਾ ਹੈ।
ਔਰ ਇਹਦੇ ਨਾਲ ਨਾਲ ਅਗਰ ਬਾਕੀ ਮਸਲੇ ਨਾ ਨਿਬੜੇ, ਹੁਣ ਜਿਹੜੇ ਸੜਕੀ ਸੜਕੀ ਪ੍ਰੋਜੈਕਟਾਂ ਦਾ ਮੁੱਦਾ ਹੈ, ਇਹ ਬਹੁਤ ਉਭਾਰ ਲੈ ਗਿਆ। ਔਰ ਇਹ ਸੜਕੀ ਪ੍ਰੋਜੈਕਟਾਂ ਦੇ ਮੁੱਦੇ ਸਿੱਧੇ ਸਿੱਧੇ ਜਿਹੜੇ ਕੌਮੀ ਸ਼ਾਹਰਾਹ ਨੇ, ਇਹ ਸਾਡੇ ਪੇਂਡੂ ਖੇਤਰਾਂ ਨਾਲ ਵੀ ਸੰਬੰਧਿਤ ਹੈ।
ਹੂੰ
ਔਰ ਜਿਹੜੀਆਂ ਹੁਣ ਚਾਰ ਜ਼ਿਮਨੀ ਜਿਹੜੀਆਂ ਅਕਤੂਬਰ 'ਚ ਹੋ ਸਕਦੀਆਂ ਨੇ, ਉਹਦੇ 'ਚ ਗਿੱਦੜਬਾਹਾ, ਉਹ ਵੀ ਸਾਡਾ ਪੇਂਡੂ ਖੇਤਰ ਹੀ ਹੈ, ਅਰਧ ਸ਼ਹਿਰੀ।
ਬਿਲਕੁਲ। ਹੂੰ
ਡੇਰਾ ਬਾਬਾ ਨਾਨਕ ਵੀ ਅਰਧ ਸ਼ਹਿਰੀ ਹੈ, ਬਰਨਾਲਾ ਉਹ ਵੀ ਲਗਭਗ ਅਰਧ ਸ਼ਹਿਰੀ ਹੈ, ਹਾਲਾਂਕਿ ਸ਼ਹਿਰੀ ਖੇਤਰ ਵੱਡਾ ਹੈ। ਤੇ ਜਿਹੜਾ ਚੱਬੇਵਾਲ ਹੈ, ਉਹ ਵੀ ਸਾਡਾ ਲਗਭਗ ਅਰਧ ਸ਼ਹਿਰੀ, ਪੇਂਡੂ ਖੇਤਰ ਉਹਦੇ 'ਚ ਵੀ ਜ਼ਿਆਦਾ। ਇਸ ਕਰਕੇ ਰਾਹੁਲ ਗਾਂਧੀ ਨਿੱਜੀ ਤੌਰ ਤੇ ਦਖਲ ਕੈਂਡੀਡੇਟਾਂ ਦੀ ਚੋਣ 'ਚ ਦੇਣਗੇ ਤਾਂ ਕਿ ਇਹ ਚਾਰ ਚੋਣਾਂ, ਦੇਖੋ congress ਕੋਲੇ ਜ਼ਿਮਨੀ ਚੋਣਾਂ ਤੋਂ ਪਹਿਲਾਂ, ਲੋਕ ਸਭਾ ਚੋਣਾਂ ਤੋਂ ਪਹਿਲਾਂ ਅਠਾਰਾਂ ਵਿਧਾਇਕ ਸੀ ਪੰਜਾਬ 'ਚ। ਹੁਣ ਇੱਕ ਵਿਧਾਇਕ ਚੱਬੇਵਾਲ ਸਾਹਿਬ ਛੱਡ ਕੇ aam aadmi ਪਾਰਟੀ 'ਚ ਚਲੇ ਗਏ। ਰਾਜਾ ਵੜਿੰਗ ਐਮਪੀ ਬਣ ਗਏ, ਉਹਨਾਂ ਨੇ ਵੀ ਆਪਣੀ ਸੀਟ ਛੱਡੀ ਗਿੱਦੜਬਾਹਾ ਦੀ। ਡੇਰਾ ਬਾਬਾ ਨਾਨਕ ਸੁਖਜਿੰਦਰ ਰੰਧਾਵਾ ਚਲੇ ਗਏ। ਤਿੰਨ ਸੀਟਾਂ ਸਿੱਧੇ ਰੂਪ ਦੇ ਵਿੱਚ congress ਪਾਰਟੀ ਦੀਆਂ ਇਸ ਵਕਤ ਵਿਹਲੀਆਂ ਨੇ ਔਰ ਅਠਾਰਾਂ ਤੋਂ congress ਪਾਰਟੀ ਹੁਣ ਪੰਦਰਾਂ ਵਿਧਾਇਕਾਂ ਦੀ ਪਾਰਟੀ ਹੈ। ਅਗਰ congress ਇਹ ਚਾਰੇ ਸੀਟਾਂ ਜਿੱਤਦੀ ਹੈ ਤੇ ਉੱਨੀ ਤੇ ਆਉਂਦੀ ਹੈ, ਅਗਰ ਤਿੰਨੇ ਹਾਰਦੀ ਹੈ ਜਾਂ ਚਾਰੇ ਹਾਰਦੀ ਹੈ ਤੇ ਫਿਰ congress ਪਾਰਟੀ ਪੰਦਰਾਂ ਤੇ ਰਹਿ ਜਾਊ ਤੇ ਫਿਰ ਜਿਹੜੀ ਪਾਰਟੀ ਜਿੱਤੂਗੀ ਉਹ ਪੰਜਾਬ 'ਚ ਅੱਗੇ ਵਧੂ। ਇਸ ਕਰਕੇ ਰਾਹੁਲ ਗਾਂਧੀ ਅਗਰ ਵੀਹ ਸੌ ਸਤਾਈ ਨੂੰ ਉਹ ਜ਼ਿਹਨ 'ਚ ਰੱਖਦੇ ਨੇ ਤੇ ਇਹਨਾਂ ਜ਼ਿਮਨੀ ਚੋਣਾਂ ਦੀ ਬਹੁਤ ਵੱਡੀ ਅਹਿਮੀਅਤ ਮੰਨਦੇ ਨੇ।
ਹੂੰ
ਔਰ congress ਪਾਰਟੀ ਦੇ ਵਿੱਚ ਇਹ ਵੀ ਹੁਣ ਇੱਕ ਨਵੀਂ ਤਰ੍ਹਾਂ ਦੀ ਲੜਾਈ ਹੈ ਕਿ ਟਿਕਟ ਕਿਹਨੂੰ ਮਿਲਣੀ ਹੈ। ਉਂਝ ਗਿੱਦੜਬਾਹਾ ਦੇ ਵਿੱਚ ਰਾਜਾ ਵੜਿੰਗ ਉਹਨਾਂ ਦੀ ਜਿਹੜੀ ਧਰਮ ਪਤਨੀ ਹੈ, ਉਹਨਾਂ ਨੂੰ ਮਜ਼ਬੂਤ ਕੈਂਡੀਡੇਟ ਮੰਨਿਆ ਜਾ ਸਕਦਾ ਹੈ। ਸੁਖਜਿੰਦਰ ਰੰਧਾਵਾ ਵੀ ਕਿਤੇ ਨਾ ਕਿਤੇ ਉਹਨਾਂ ਦੀ ਕੋਸ਼ਿਸ਼ ਹੋਣੀ ਹੈ ਕਿ ਉਹਨਾਂ ਦੇ ਪਰਿਵਾਰ 'ਚ ਟਿਕਟ ਰਵੇ। ਪਰ ਬਰਨਾਲਾ ਔਰ ਚੱਬੇਵਾਲ ਇਹ ਦੋਨੇ ਸੀਟਾਂ congress ਦੇ ਲਈ ਇਹ ਵੀ ਬਹੁਤ ਵੱਡੀ ਚੁਣੌਤੀ ਹੋਊਗੀ। ਬਰਨਾਲੇ 'ਚ ਤਾਂ ਬਾਈ ਦੇ ਵਿੱਚ congress ਦੀ ਜ਼ਮਾਨਤ ਹੀ ਜ਼ਬਤ ਹੋ ਗਈ ਸੀ।
ਹੂੰ ਹੂੰ
ਜਿਹੜੇ ਸਾਬਕਾ ਰੇਲ ਮੰਤਰੀ ਸੀ ਬਾਂਸਲ ਸਾਹਿਬ, ਉਹਨਾਂ ਦਾ ਪੁੱਤ ਸੀ ਪਵਨ ਬਾਂਸਲ, ਉਹਨਾਂ ਦਾ ਪੁੱਤ ਖੜਿਆ ਸੀ ਤੇ congress ਦੀ ਜ਼ਮਾਨਤ ਜ਼ਬਤ ਹੋ ਗਈ ਸੀ।
ਹੂੰ
ਜਦੋਂ ਤੱਕ ਖਬਰਾਂ ਆਈਆਂ, ਜੇ ਨਹੀਂ ਹੋਈ ਤਾਂ ਮੈਨੂੰ ਦੱਸ ਦਿਓ ਭਾਈ, ਮੈਂ ਮਾਫੀ ਮੰਗ ਕੇ ਦੱਸ ਦੂੰਗਾ ਵੀ ਨਹੀਂ ਜ਼ਮਾਨਤ ਜ਼ਬਤ ਹੋਈ। ਤੇ ਇਸ ਕਰਕੇ ਇਹ ਇੱਕ ਬਹੁਤ ਵੱਡਾ ਹੁਣ ਅਹਿਮ ਮਸਲਾ ਬਣ ਗਿਆ congress ਦੇ ਵਿੱਚ ਅੰਦਰੂਨੀ ਤੌਰ ਤੇ, ਕਿਉਂਕਿ ਜਲੰਧਰ ਦੀ ਜ਼ਿਮਨੀ ਚੋਣ ਦੀਆਂ ਸ਼ਿਕਾਇਤਾਂ ਇਹ ਵੀ ਮਿਲੀਆਂ ਨੇ ਕਿ ਸਾਰੇ ਲੀਡਰਾਂ ਨੇ ਇਕੱਠੇ ਹੋ ਕੇ ਏਕੇ ਨਾਲ ਪ੍ਰਚਾਰ ਨਹੀਂ ਕੀਤਾ, ਭਾਵੇਂ ਉਹ ਦੋ ਤਿੰਨ ਵਾਰ ਇਕੱਠੇ ਦਿਖੇ ਪ੍ਰੈਸ ਕਾਨਫਰੰਸਾਂ ਦੇ ਵਿੱਚ, ਮੀਟਿੰਗਾਂ ਦੇ ਵਿੱਚ, ਪਰ ਦਿਲੋਂ ਨਾਲ ਨਹੀਂ ਸੀ।
ਹੂੰ
ਹੁਣ ਇਹ ਵੀ ਰਾਹੁਲ ਗਾਂਧੀ ਨੇ ਗਰੰਟੀ ਲੈਣੀ ਹੈ ਇਹਨਾਂ ਤੋਂ ਵੀ ਤੁਸੀਂ ਦਿਲੋਂ ਨਾਲ ਚੱਲੋਗੇ ਭਾਈ, ਕਿਉਂਕਿ ਜੇ ਇਹ ਤਿੰਨ ਚਾਰ ਸੀਟਾਂ congress ਨਾ ਬਚਾ ਸਕੀ ਤੇ ਜਿਹੜੀ ਲੋਕ ਸਭਾ ਚੋਣਾਂ ਦੀਆਂ ਸੱਤ ਸੀਟਾਂ ਜਿੱਤੀਆਂ ਸੀ ਤੇ ਉਹ ਕਹਿੰਦੇ ਨੇ ਨਾ ਵੀ ਜਿੱਤੀਆਂ ਨਾ ਜਿੱਤੀਆਂ ਫਿਰ ਇੱਕ ਬਰਾਬਰ ਹੀ ਹੈ। ਅਗਰ ਜ਼ਿਮਨੀ ਚੋਣਾਂ ਨਾ ਜਿੱਤੀਆਂ ਤੇ ਲੋਕ ਸਭਾ ਚੋਣਾਂ ਜਿੱਤੀਆਂ ਦੀ ਜਿਹੜੀ ਸ਼ਾਨ ਹੈ ਉਹ ਮਿੱਟੀ ਹੋ ਜਾਣੀ, ਤੇ ਜੇ ਅਕਾਲੀ ਦਲ ਜਿੱਤ ਗਿਆ ਜਾਂ ਆਪ ਜਿੱਤ ਗਈ ਜਾਂ bjp ਕੋਈ ਲੈ ਗਈ, ਫਿਰ ਉਹਨਾਂ ਦੀ ਬੱਲੇ ਬੱਲੇ ਹੋ ਜਾਣੀ ਹੈ।
ਹੂੰ
ਇਸ ਕਰਕੇ ਰਾਹੁਲ ਗਾਂਧੀ ਖੁਦ ਹੁਣ ਇੰਟਰਸਟ ਲੈ ਰਹੇ ਨੇ ਇਹਨਾਂ ਜ਼ਿਮਨੀ ਚੋਣਾਂ 'ਚ।
ਏਕਾ dalla ਸਾਹਿਬ ਸਾਡੀ ਖੇਤਰੀ ਪਾਰਟੀ 'ਚ ਵੀ ਨਹੀਂ ਹੈਗਾ। ਕੱਲ ਜਦੋਂ ਪੰਜ ਸਿੱਖ ਸਿੰਘ ਸਾਹਿਬਾਨ ਜਿਹੜੇ ਆ ਉਹ ਇੱਕ ਚਿੱਠੀ ਜਾਰੀ ਕਰਦੇ ਆ, ਤਲਬ ਕਰਦੇ ਆ ਸੁਖਬੀਰ ਬਾਦਲ ਹੋਣਾ ਨੂੰ, ਤੇ ਸੁਖਬੀਰ ਬਾਦਲ ਨੇ ਹੋਣਾ ਨੇ ਉਹ ਜਿਹੜਾ ਜਿਹੜਾ ਉਹਨਾਂ ਨੂੰ ਲੈਟਰ ਦਿੱਤਾ ਗਿਆ ਉਹ ਐਕਸੈਪਟ ਕਰ ਲਿਆ। ਅੱਜ ਇਹਨਾਂ ਨੇ ਆਪਣੇ ਸੋਸ਼ਲ ਮੀਡੀਆ ਪੋਸਟ ਦੇ ਉੱਤੇ ਜਿਹੜਾ ਇੱਕ ਪੋਸਟ ਪਾਈ ਆ ਆਪਣੇ ਅਕਾਊਂਟ ਦੇ ਉੱਤੇ, ਜਿਹਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਆ ਕਿ ਮੈਂ ਇੱਕ ਨਿਮਾਣੇ ਸਿੱਖ ਵਾਂਗੂ ਪੇਸ਼ ਹੋਣ ਨੂੰ ਬਿਲਕੁਲ ਤਿਆਰ ਆ, ਵੀ ਹੋ ਸਕਦਾ ਸ਼ਾਇਦ ਇਸ ਹਫਤੇ ਜਾਂ ਹੋਰ ਦੋ ਚਾਰ ਪੰਜ ਦਿਨ ਦੇ ਵਿੱਚ ਇਹ ਪੇਸ਼ ਹੋ ਜਾਣ। ਇਹ ਸਾਰੇ ਸਿਨੈਰੀਓ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਸੁਖਬੀਰ ਬਾਦਲ ਪੇਸ਼ ਹੋਣ ਨੂੰ ਤਿਆਰ ਹੈ, ਬਾਗੀ ਧੜਾ ਉਹਨਾਂ ਤੇ ਇਲਜ਼ਾਮ ਲਗਾ ਰਿਹਾ, ਇਹ ਸਾਰਾ ਕਨਕਲੂਜਨ ਕਿੱਦਾਂ ਨਿਕਲੇਗਾ? ਮਤਲਬ ਕੀ ਕਨਕਲੂਜਨ, ਆਪਾਂ ਇੱਕ ਮਤਲਬ ਹਾਈਪੋਥੈਟੀਕਲ ਗੱਲ ਹੈ, ਇੱਕ ਤਸੱਵਰ ਕਰ ਸਕਦੇ ਆ ਕਿ ਇਹ ਕਨਕਲੂਜਨ ਨਿਕਲੇਗਾ ਕਿੱਦਾਂ, ਇਹ ਸਾਰਾ ਜਿਹੜਾ ਵਿਵਾਦ ਹੈ ਕਨਕਲੂਡ ਕਿੱਦਾਂ ਹੋਏਗਾ?
ਦੇਖੋ, ਪਹਿਲਾਂ ਤਾਂ ਸੁਖਬੀਰ ਬਾਦਲ ਨੇ ਅੱਜ ਕਹਿ ਦਿੱਤਾ ਕਿ ਮੈਂ ਪੇਸ਼ ਹੋਊਂਗਾ ਔਰ ਉਹਨਾਂ ਨੇ ਕਿਹਾ ਕਿ ਮੈਂ ਨਿਮਾਣੇ ਸਿੱਖ ਦੇ ਤੌਰ ਤੇ ਉੱਥੇ ਪਹੁੰਚੂੰਗਾ, ਜੋ ਹੁਕਮ ਮੈਨੂੰ ਲੱਗਿਆ ਮੈਂ ਉਹਨੂੰ ਮੰਨੂਗਾ। ਇਹ ਤਾਂ ਸਵਾਗਤ ਕਰਨਾ ਬਣਦਾ ਹੈ ਕਿ ਅਕਾਲੀ ਪ੍ਰਧਾਨ ਨੇ ਬਿਲਕੁਲ ਸਿਰ ਝੁਕਾਇਆ ਕਿ ਮੈਂ ਜਾਊਂ, ਔਰ ਉਹਨਾਂ ਨੇ ਜਾਣਾ ਵੀ ਸੀ, ਸਾਨੂੰ ਕੋਈ ਸ਼ੱਕ ਨਹੀਂ ਸੀ ਕਿ ਸੁਖਬੀਰ ਬਾਦਲ ਨੇ ਉਹ ਜਾਣਾ ਹੀ ਸੀ, ਉਹਨਾਂ ਨੇ, ਉਹਨਾਂ ਦੀ ਨਿਸ਼ਠਾ ਹੈ ਹਰ ਮੌਕੇ ਤੇ।
ਬਿਲਕੁਲ।
ਉਹ ਪਹਿਲਾਂ ਵੀ ਦੋ ਵਾਰੀ ਮਾਫੀ ਮੰਗੀ ਆ ਉਹਨਾਂ ਨੇ, ਭੁੱਲ ਚੁੱਕ ਮਾਫ ਕਰਾਈ ਆ ਉਹਨਾਂ ਨੇ, ਤੇ ਉਹ ਸੇਵਾ ਵੀ ਕਰਕੇ ਆਏ ਨੇ। ਹੁਣ ਜਿੱਥੋਂ ਤੱਕ ਗੱਲ ਰਹੀ ਕਿ ਕਈ ਗੱਲਾਂ ਸੁਖਬੀਰ ਬਾਦਲ ਉੱਥੇ ਇਹੋ ਜਿਹੀਆਂ ਕਰਨਗੇ, ਕਿਉਂਕਿ ਜਿਹੜੇ ਨਾਰਾਜ਼ ਅਕਾਲੀ ਨੇ ਕਹਿੰਦੇ ਉਹਨਾਂ ਦੇ ਵੀ ਕਈ ਕੱਚੇ ਚਿੱਠੇ ਨੇ ਜਿਹੜੇ ਸੁਖਬੀਰ ਬਾਦਲ ਕੋਲੇ ਨੇ, ਵੀ ਇਹ ਨਾਰਾਜ਼ ਅਕਾਲੀ ਹੋਰ ਕੀ ਕੀ ਕਰਦੇ ਰਹੇ ਨੇ।
ਹੂੰ ਹੂੰ
ਹੁਣ ਸੁਖਬੀਰ ਬਾਦਲ ਆਪਣਾ ਤਾਂ ਸਪਸ਼ਟੀਕਰਨ ਲਿਖਤੀ ਤੌਰ ਤੇ ਦੇਣਗੇ ਤੇ ਨਾਰਾਜ਼ ਅਕਾਲੀਆਂ ਦੇ ਵੀ ਕੱਚੇ ਚਿੱਠੇ ਲਿਖਤੀ ਰੂਪ ਚ ਦੇ ਕੇ ਆਉਣਗੇ।
ਹੂੰ
ਸੋ ਉਸ ਤੋਂ ਬਾਅਦ ਹੁਣ ਇਹ ਫੈਸਲਾ ਤਾਂ ਦੇਖੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਕਿ ਜਥੇਦਾਰ ਸਾਹਿਬ ਕਿਵੇਂ ਕਾਰਵਾਈ ਕਰਨਾ ਚਾਹੁੰਦੇ ਨੇ, ਸੁਖਬੀਰ ਸਿੰਘ ਬਾਦਲ ਜਿਹੜਾ ਜਵਾਬ ਦੇਣਗੇ ਉਹ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਜਵਾਬ ਤੋਂ ਕਿੰਨਾ ਕੁ ਸਹਿਮਤ ਨੇ।
ਹੂੰ
ਇਹ ਕਈ ਗੱਲਾਂ ਬੜੀਆਂ ਮਹੱਤਵਪੂਰਨ ਨੇ ਕਿ ਡੀਜੀਪੀ ਦੀ ਚੋਣ ਸੀ, ਡੇਰਾ ਸਿਰਸਾ ਮੁਖੀ ਦੇ ਮਾਫੀ ਦੇ ਮਾਮਲੇ ਦੇ ਵਿੱਚ ਨੱਬੇ ਲੱਖ ਦੇ ਇਸ਼ਤਿਹਾਰ ਸੀ, ਡੀਜੀਪੀ ਸੁਮੇਧ ਸੈਣੀ ਦੀ ਨਿਯੁਕਤੀ, ਇਹਨਾਂ ਸਾਰੇ ਮਸਲਿਆਂ ਤੇ ਸੁਖਬੀਰ ਬਾਦਲ ਜਿਹੜਾ ਲਿਖਤੀ ਜਵਾਬ ਦੇਣਗੇ ਉਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬਾਨ ਘੋਖਣਗੇ, ਪੜ੍ਹਨਗੇ, ਸਮਝਣਗੇ ਤੇ ਫਿਰ ਉਹ ਕਿਸੇ ਨਤੀਜੇ ਤੇ ਪਹੁੰਚਣਗੇ ਵੀ ਹੁਣ ਇਹਦਾ ਕੀ ਕੀਤਾ ਜਾਣਾ ਚਾਹੀਦਾ।
ਹੂੰ
ਮੈਨੂੰ ਵੀ ਲੱਗਦਾ ਕਿ ਇਹ ਸਾਰਾ ਅਧਿਕਾਰ ਖੇਤਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੈ, ਉਹ ਉਸ ਤੋਂ ਬਾਅਦ ਕੀ ਫੈਸਲਾ ਕਰਦੇ ਨੇ? ਕੀ ਉਹ ਸੁਖਬੀਰ ਬਾਦਲ ਨੂੰ ਸਜ਼ਾ ਲਾਉਂਦੇ ਨੇ? ਕੀ ਉਹ ਪੰਥ 'ਚ ਏਕਾ ਕਰਾਉਂਦੇ ਨੇ? ਕੀ ਉਹ ਨਾਰਾਜ਼ ਅਕਾਲੀ ਤੇ ਸੁਖਬੀਰ ਧੜੇ ਦੋਨਾਂ ਨੂੰ ਬਰਾਬਰ ਦੀ ਸਜ਼ਾ ਲਾਉਂਦੇ ਨੇ? ਕੀ ਉਹ ਇਹਨਾਂ ਸਾਰਿਆਂ ਦੇ ਵਿੱਚ ਏਕੇ ਦਾ ਹੁਕਮ ਲਾਉਂਦੇ ਨੇ? ਕੀ ਉਹ ਅਕਾਲੀ ਦਲ ਦੀ ਜਿਹੜੀ ਅਕਾਲੀ ਦਲ ਦਾ ਜਿਹੜਾ ਸੰਗਠਨ ਦਾ ਢਾਂਚਾ ਹੈ ਉਹ ਭੰਗ ਕਰਨ ਦਾ ਹੁਕਮ ਸੁਣਾਉਂਦੇ ਨੇ? ਕੀ ਉਹ ਅਕਾਲੀ ਦਲ ਦੇ ਵਿੱਚ ਕਿਸੇ ਨਵੇਂ ਅਕਾਲੀ ਪ੍ਰਧਾਨ ਨੂੰ ਥਾਪਦੇ ਨੇ? ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਭ ਤੋਂ ਵੱਡੀ ਸਰਵਉੱਚ ਸੰਸਥਾ ਦੇ ਮੁਖੀ ਨੇ, ਉਹਨਾਂ ਦਾ ਫੈਸਲਾ ਕੋਈ ਨਹੀਂ ਟਾਲ ਸਕਦਾ। ਇਸ ਕਰਕੇ ਉਹਨਾਂ ਦਾ ਫੈਸਲਾ ਕੀ ਹੋਊਗਾ, ਇਹ ਮੋਟੇ-ਮੋਟੇ ਤੌਰ ਦੇ ਉੱਤੇ ਅਸੀਂ ਪੱਤਰਕਾਰ ਆਪਣੇ ਵੱਲੋਂ ਜ਼ਰੂਰ ਭਾਵੇਂ ਅਸੀਂ ਕੋਈ ਉਮੀਦਾਂ ਲਾ ਲਈਏ ਜਾਂ ਕਿਆਸ ਲਾ ਲਈਏ, ਪਰ ਫੈਸਲਾ ਜੋ ਉਹ ਕਰਨਗੇ ਉਹ ਮਹੱਤਵਪੂਰਨ ਹੋਏਗਾ ਕਿ ਉਹ ਇੱਕ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਬਚਾਉਣ ਲਈ ਫੈਸਲਾ, ਔਰ ਉਹ ਮੰਨਣਾ ਸਾਰਿਆਂ ਨੂੰ ਪੈਣਾ, ਭਾਵੇਂ ਫਿਰ ਨਾਰਾਜ਼ ਹੈ ਭਾਵੇਂ badal ਦੇ ਸਾਰੇ ਲੀਡਰ ਨੇ।
ਜੀ।
ਇਸ ਕਰਕੇ ਇਹਦਾ ਇੰਤਜ਼ਾਰ ਆਪਾਂ ਨੂੰ ਕਰਨਾ ਪਏਗਾ।
ਹਰਿਆਣਾ ਸਰਕਾਰ ਮਾਨਯੋਗ Punjab and Haryana high court ਦੇ ਆਰਡਰ, ਉਹਨਾਂ ਦੇ ਹੁਕਮ ਮੰਨਣ ਨੂੰ ਤਿਆਰ ਨਹੀਂ ਹੈ। ਉਹ ਕਹਿੰਦੇ ਆ ਜੀ ਨਹੀਂ ਖੋਲ੍ਹਣੀਆਂ ਅਸੀਂ ਸੜਕਾਂ, ਉਹ ਸੁਪਰੀਮ ਕੋਰਟ ਚਲੇ ਗਏ ਆ। ਦੂਜੇ ਪਾਸੇ ਜਦੋਂ ਇਹ ਆਰਡਰ ਆਇਆ, ਜਦੋਂ ਇਹ ਖਬਰ ਨਸ਼ਰ ਹੋਈ, ਸਾਰੇ ਦੁਨੀਆ ਤੱਕ ਇਹ ਖਬਰ ਪਹੁੰਚੀ ਕਿ ਮਾਨਯੋਗ Punjab and Haryana high court ਨੇ ਹਰਿਆਣਾ ਸੂਬਾ ਸਰਕਾਰ ਨੂੰ ਇਹ ਨਿਰਦੇਸ਼ ਜਾਰੀ ਕਰ ਦਿੱਤੇ ਆ ਵੀ ਤੁਸੀਂ ਜਿਹੜਾ ਸ਼ੰਭੂ ਖਨੌਰੀ ਬਾਰਡਰ, ਖਾਸ ਤੌਰ ਤੇ ਜਿਹੜੀਆਂ ਜਰਨੈਲੀ ਸੜਕਾਂ ਜਿਹਦੇ ਨਾਲ ਲੋਕ ਵੀ ਪ੍ਰਭਾਵਿਤ ਹੋ ਰਹੇ ਆ, ਬਿਜ਼ਨਸਮੈਨ ਵਪਾਰੀ ਵਰਗ ਵੀ ਪ੍ਰਭਾਵਿਤ ਹੋ ਰਿਹਾ, ਘੱਟੋ ਘੱਟ ਉਹਨਾਂ ਨੂੰ ਖੋਲ੍ਹ ਦਿਓ। ਜਦੋਂ ਇਹ ਖਬਰ ਨਸ਼ਰ ਹੁੰਦੀ ਹੈ ਤੇ ਹਰਿਆਣਾ ਸਰਕਾਰ ਤਾਂ ਸੁਪਰੀਮ ਕੋਰਟ ਚਲੀ ਜਾਂਦੀ ਹੈ। ਹੁਣ ਉਹ ਕਿਉਂ ਜਾਂਦੇ ਆ ਇਹ ਤੁਸੀਂ ਬਿਹਤਰ ਦੱਸੋਗੇ। ਤੇ ਦੂਜੇ ਪਾਸੇ ਕਿਸਾਨ ਫੇਰ ਕਹਿੰਦੇ ਆ ਵੀ ਅਸੀਂ ਦਿੱਲੀ ਜਾਣ ਨੂੰ ਤਿਆਰ ਆ, ਵੀ ਸਾਡੀਆਂ ਮੰਗਾਂ ਅਜੇ ਜਿਉਂ ਦੀਆਂ ਤਿਉਂ ਆ, ਉਹ ਮੰਨੀਆਂ ਨਹੀਂ ਗਈਆਂ, ਭਾਵੇਂ ਸਰਕਾਰ ਦੇਸ਼ ਦੇ ਵਿੱਚ ਨਵੀਂ ਬਣ ਗਈ ਹੈ।
ਦੇਖੋ, ਹਰਿਆਣਾ ਸਰਕਾਰ ਦੀ ਕੋਸ਼ਿਸ਼ ਇਹ ਹੈ ਕਿ ਅਸੀਂ ਸੁਪਰੀਮ ਕੋਰਟ ਤੋਂ ਸਟੇ ਆਰਡਰ ਲੈ ਲਈਏ। ਉਹ ਸੁਪਰੀਮ ਕੋਰਟ 'ਚ ਗਏ ਨੇ, ਇਹ ਕਿਸੇ ਕੋਲੇ ਵੀ ਹੱਕ ਹੈ, ਅਗਰ ਕਿਸੇ ਹੇਠਲੀ ਅਦਾਲਤ ਦਾ ਫੈਸਲਾ ਤੁਹਾਨੂੰ ਨਾ ਮਨਜ਼ੂਰ ਹੈ ਤੇ ਤੁਸੀਂ ਅਪੀਲ ਪਾ ਸਕਦੇ ਹੋ ਉੱਪਰਲੀ ਅਦਾਲਤ 'ਚ, ਕਿਉਂਕਿ ਇਹ ਹਾਈ ਕੋਰਟ ਦਾ ਫੈਸਲਾ ਸੀ ਕਿ ਸੱਤ ਦਿਨਾਂ ਦੇ ਵਿੱਚ ਵਿੱਚ ਤੁਸੀਂ ਇਹ ਸੜਕਾਂ ਖੋਲ੍ਹੋ, ਨੈਸ਼ਨਲ ਹਾਈਵੇ ਖੋਲ੍ਹੋ, ਤੇ ਉਹ ਸੁਪਰੀਮ ਕੋਰਟ ਚਲੇ ਗਏ। ਹੁਣ ਸੁਪਰੀਮ ਕੋਰਟ ਦੇ ਵਿੱਚ ਇਹ ਮਾਮਲਾ ਸੁਣਵਾਈ ਅਧੀਨ ਹੈ। ਹਾਲਾਂਕਿ ਸੱਤ ਦਿਨ ਪੂਰੇ ਹੋ ਗਏ ਜਾਂ ਹੋਣ ਵਾਲੇ ਨੇ, ਪਰ ਸਾਡੇ ਬਹੁਤ ਸਾਰੇ ਜਿਹੜੇ ਕਿਸਾਨ ਸੰਗਠਨ ਨੇ ਉਹਨਾਂ ਨੇ ਐਲਾਨ ਕਰਤਾ ਵੀ ਅਸੀਂ ਦਿੱਲੀ ਜਾਵਾਂਗੇ, ਜਿੱਦਾਂ ਹੀ ਸ਼ੰਭੂ ਦਾ ਬਾਰਡਰ ਖੁੱਲ੍ਹਦਾ ਹੈ ਅਸੀਂ ਦਿੱਲੀ ਜਾਵਾਂਗੇ। ਔਰ ਦੇਖੋ, ਕਿਸਾਨਾਂ ਨੇ ਦਿੱਲੀ ਜਾਣਾ ਵੀ ਹੈ, ਉਹ ਸ਼ੰਭੂ ਬਾਰਡਰ ਤੇ ਕਿਉਂ ਬੈਠੇ ਨੇ? ਕਿਉਂਕਿ ਹਰਿਆਣੇ ਦਾ ਰਸਤਾ ਬੰਦ ਹੈ। ਜਿੱਦਣ ਸੜਕ ਹੀ ਖੁੱਲ੍ਹ ਗਈ ਗਗਨਦੀਪ ਜੀ, ਫਿਰ ਉਹਨਾਂ ਨੇ ਉੱਥੇ ਬਹਿ ਕੇ ਕੀ ਕਰਨਾ?
ਹੂੰ
ਉਹ ਦਿੱਲੀ ਜਾਣਗੇ।
ਉਹਨਾਂ ਨੇ ਰਾਹੁਲ ਗਾਂਧੀ ਤੋਂ ਵੀ ਸਮਾਂ ਮੰਗਿਆ, ਜਿਹੜੇ ਲੀਡਰ ਆਫ ਓਪੋਜੀਸ਼ਨ ਨੇ, ਵਿਰੋਧੀ ਲੀਡਰ ਨੇ, ਔਰ ਉਹਨਾਂ ਨੇ ਬਾਈ ਤਰੀਕ ਨੂੰ ਉੱਥੇ ਇੱਕ ਕਨਵੈਨਸ਼ਨ ਵੀ ਕਰਨੀ ਹੈ, ਉੱਥੇ ਪ੍ਰੈਸ ਕਾਨਫਰੰਸ ਕਰਨਗੇ ਤਾਂ ਕਿ ਪੂਰੇ ਮੁਲਕ ਨੂੰ ਪਤਾ ਲੱਗੇ ਕਿ ਜਿਹੜਾ ਐਮਐਸਪੀ ਦਾ ਕਾਨੂੰਨ ਹੈ ਉਹ ਪੰਜਾਬ ਦੇ ਕਿਸਾਨਾਂ ਲਈ ਕਿੰਨਾ ਜ਼ਰੂਰੀ ਹੈ। ਔਰ ਇਹ ਹੁਣ ਕੇਂਦਰ ਸਰਕਾਰ ਤੇ ਵੀ ਨਿਰਭਰ ਕਰਦਾ ਹੈ ਕਿ ਕੇਂਦਰ ਸਰਕਾਰ ਸਾਡੇ ਕਿਸਾਨਾਂ ਨੂੰ ਰਾਮਲੀਲਾ ਮੈਦਾਨ ਦੇ ਵਿੱਚ ਜਾਣ ਦੀ ਮਨਜ਼ੂਰੀ ਦਿੰਦੀ ਹੈ, ਕੀ ਉਹਨਾਂ ਨੂੰ ਜੰਤਰ ਮੰਤਰ ਤੇ ਜਾਣ ਦੀ ਮਨਜ਼ੂਰੀ ਦਿੰਦੀ ਹੈ। ਇਹ ਵੀ ਦੇਖਣ ਵਾਲੀ ਗੱਲ ਹੋਊਗੀ ਕਿ ਕੀ ਕੇਂਦਰ ਸਰਕਾਰ ਕਿਸਾਨਾਂ ਨੂੰ ਨਵੇਂ ਸਿਰੇ ਤੋਂ, ਜਿਵੇਂ ਟਿੱਕਰੀ ਬਾਰਡਰ ਹੈ ਉੱਥੇ ਜਾਂ ਜਿਹੜੇ ਦੂਸਰੇ ਬਾਰਡਰ ਹੈ, ਕੀ
ਪਹਿਲਾਂ ਬੁਰਾੜੀ ਕਹਿ ਦਿੱਤਾ ਸੀਗਾ ਜਦੋਂ ਕਿਸਾਨ ਅੰਦੋਲਨ ਚੱਲਿਆ ਸੀ ਵੀ ਬੁਰਾੜੀ ਤੁਸੀਂ ਬੈਠ ਜਾਓ।
ਬਿਲਕੁਲ, ਹੁਣ ਇਹ ਗੱਲ ਦੇਖਣ ਵਾਲੀ ਰਹੇਗੀ ਕਿ ਕੀ ਉਹਨਾਂ ਨੂੰ ਉੱਥੇ ਰੋਕ ਦਿੱਤਾ ਜਾਂਦਾ ਹੈ। ਹਾਲਾਂਕਿ ਸਭ ਤੋਂ ਪਹਿਲਾਂ ਤਾਂ ਇਹ ਦੇਖਣਾ ਪਊਗਾ ਕਿ ਹਰਿਆਣੇ ਤੋਂ ਉਹ ਕਦੋਂ ਉਹਨਾਂ ਦੀ ਚਾਲ ਬਣਦੀ ਹੈ, ਕਦੋਂ ਹਰਿਆਣੇ ਦਾ ਬਾਰਡਰ ਖੁੱਲ੍ਹਦਾ ਹੈ।
ਹੂੰ
ਦੂਸਰਾ, ਕੀ ਉਹਨਾਂ ਨੂੰ ਰੋਕਿਆ ਤਾਂ ਨਹੀਂ ਜਾਏਗਾ, ਕੀ ਉਹਨਾਂ ਨੂੰ ਰਾਮਲੀਲਾ ਮੈਦਾਨ ਜਾਂ ਜਿਹੜਾ ਦਿੱਲੀ ਦੇ ਵਿੱਚ ਜਿੱਥੇ ਜੰਤਰ ਮੰਤਰ ਤੇ ਇਕੱਠੇ ਹੁੰਦੇ ਨੇ ਕਿਸਾਨ, ਉੱਥੇ ਜਾਣ ਦਿੱਤਾ ਜਾਏਗਾ। ਹੁਣ ਇਹ ਨਿਰਭਰ ਕਰਦਾ ਕੇਂਦਰ ਸਰਕਾਰ ਦੇ ਰੁਖ ਤੇ। ਪਰ ਮੈਂ ਇਹ ਮੰਨਦਾ ਕਿ ਅਗਰ ਇੱਕ ਵਾਰ ਕਿਸਾਨ ਦਿੱਲੀ ਗਏ ਔਰ ਕੇਂਦਰ ਸਰਕਾਰ ਨੇ ਅਗਰ ਉਹਨਾਂ ਨੂੰ ਫੇਰ ਰੋਕਣ ਦੀ ਕੋਸ਼ਿਸ਼ ਕੀਤੀ, ਤੇ ਇਸ ਵਾਰ ਰਾਹੁਲ ਗਾਂਧੀ ਦਾ ਸਾਥ ਕਿਸਾਨਾਂ ਨੂੰ ਮਿਲ ਸਕਦਾ, ਜਿਹੜੇ ਵਿਰੋਧੀ ਧਿਰ ਦੇ ਲੀਡਰ, ਕਿਉਂਕਿ ਉਹ ਵਾਅਦਾ ਕਰ ਚੁੱਕੇ ਨੇ ਕਿ ਮੈਂ ਐਮਐਸਪੀ ਦੇ ਕਾਨੂੰਨ ਦੀ ਵਕਾਲਤ ਕਰਦਾ, ਔਰ ਜੇ india ਦੀ ਸਰਕਾਰ ਆਉਂਦੀ ਤੇ ਐਮਐਸਪੀ ਦਾ ਕਾਨੂੰਨ ਲਾਗੂ ਵੀ ਹੋ ਸਕਦਾ ਸੀ, ਭਾਵੇਂ ਉਹ ਲਾਗੂ ਕਿਵੇਂ ਕਰਨਾ ਹੈ ਇਹ ਕਿਸਾਨਾਂ ਨਾਲ ਮਿਲ ਜੁਲ ਕੇ ਇੱਕ ਲੰਬੀ ਪ੍ਰਕਿਰਿਆ ਦੇ ਤਹਿਤ ਇਹ ਫੈਸਲੇ ਹੋਣੇ ਸੀ। ਐਡਾ ਆਸਾਨ ਵੀ ਨਹੀਂ ਹੈ ਐਮਐਸਪੀ ਲਾਗੂ ਕਰਨਾ ਔਰ ਐਡਾ ਮੁਸ਼ਕਲ ਵੀ ਨਹੀਂ ਹੈ ਐਮਐਸਪੀ ਦੇ ਕਾਨੂੰਨ ਲਾਗੂ ਕਰਨਾ, ਕਿਉਂਕਿ ਤੁਸੀਂ ਜਦੋਂ ਤੁਹਾਡਾ ਤੁਹਾਡੀ ਸਰਕਾਰ ਦਾ ਭਰੋਸਾ ਕਿਸਾਨਾਂ ਤੇ ਹੈ, ਅਗਰ ਕਿਸਾਨ ਤੁਹਾਡੀ ਸਰਕਾਰ ਤੇ ਭਰੋਸਾ ਕਰਕੇ ਔਰ ਤੁਸੀਂ ਕਿਸਾਨਾਂ ਨੂੰ ਸਹਿਮਤ ਕਰ ਲਿਆ ਕਿ ਅਸੀਂ ਹਰ ਸਾਲ ਦੋ ਦੋ ਚਾਰ ਚਾਰ ਫਸਲਾਂ ਤੇ ਐਮਐਸਪੀ ਦੇ ਕੇ ਅੱਗੇ ਵਧਦੇ ਹਾਂ, ਜਾਂ ਤੁਸੀਂ ਅਜਿਹੀਆਂ ਕਮੇਟੀਆਂ ਬਣਾਈਆਂ, ਕੋਈ ਅਜਿਹਾ ਪ੍ਰਬੰਧ ਬਣਾਇਆ ਜਿਹ 'ਚ ਕਿਸਾਨਾਂ ਨੂੰ ਵੀ ਪਾ ਲਿਆ, ਤੇ ਫਿਰ ਇਹ ਚੀਜ਼ਾਂ ਅਮਲ ਦੇ ਵਿੱਚ ਲਿਆਈਆਂ ਜਾ ਸਕਦੀਆਂ ਨੇ। ਅਸੰਭਵ ਕੁਝ ਨਹੀਂ, ਨਿਰਭਰ ਕਰਦਾ ਕੇਂਦਰ ਸਰਕਾਰ ਦੀ ਮਨਸ਼ਾ ਤੇ, ਕੇਂਦਰ ਸਰਕਾਰ ਦੇ ਰੁਖ ਤੇ। ਬਾਕੀ ਅਗਰ ਹਰਿਆਣਾ ਸਰਕਾਰ ਨੇ ਸੁਪਰੀਮ ਕੋਰਟ ਦੇ, ਦੇਖੋ ਸੁਪਰੀਮ ਕੋਰਟ ਦੇ ਹੁਕਮਾਂ ਦਾ ਤਾਂ ਇੰਤਜ਼ਾਰ ਕਰਨਾ ਪਏਗਾ। ਅਗਰ ਹਰਿਆਣਾ ਸਰਕਾਰ ਕਿਸਾਨਾਂ ਨਾਲ ਟਕਰਾਅ ਦੀ ਸਥਿਤੀ ਚ ਆਉਂਦੀ ਹੈ ਤੇ ਬੈਰੀਅਰ ਨਹੀਂ ਖੋਲ੍ਹੇ ਜਾਂਦੇ, ਤੇ ਦੇਖੋ ਅਕਤੂਬਰ ਚ ਤਿੰਨ ਮਹੀਨੇ ਬਾਅਦ ਚੋਣਾਂ ਨੇ ਹਰਿਆਣਾ 'ਚ।
ਹੂੰ
ਅਜਿਹੇ ਹਾਲਾਤਾਂ 'ਚ ਮੈਨੂੰ ਨਹੀਂ ਲੱਗਦਾ ਕਿ ਹਰਿਆਣੇ ਦੀ ਸਰਕਾਰ ਦੁਬਾਰਾ ਧਰੁਵੀਕਰਨ ਬਾਰੇ ਸੋਚੇਗੀ, bjp ਦੁਬਾਰਾ ਧਰੁਵੀਕਰਨ ਬਾਰੇ ਸੋਚੇਗੀ, ਕਿਉਂਕਿ ਪੰਜਾਬ 'ਚ ਉਹਨਾਂ ਨੇ ਧਰੁਵੀਕਰਨ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਵੀ ਸੀਟ bjp ਨਹੀਂ ਜਿੱਤੀ।
ਹੂੰ
ਔਰ ਤੁਸੀਂ ਦੇਖੋ ਆ ਜ਼ਿਮਨੀ ਚੋਣ 'ਚ ਵੀ ਸਤਾਰਾਂ ਅਠਾਰਾਂ ਹਜ਼ਾਰ ਦੇ ਵਿੱਚ ਰਹਿ ਗਈ ਪਾਰਟੀ।
ਇਸ ਕਰਕੇ ਪੰਜਾਬ 'ਚ ਧਰੁਵੀਕਰਨ ਬਹੁਤ ਜ਼ਿਆਦਾ ਔਖਾ ਹੈ। ਪੰਜਾਬ ਦੇ ਵਿੱਚ ਸਾਈ ਸਾਰੇ ਭਾਈਚਾਰੇ, ਭਾਵੇਂ ਕਿਸਾਨ ਭਾਈਚਾਰਾ ਹੈ, ਉਦਯੋਗਿਕ ਭਾਈਚਾਰਾ ਹੈ, ਉਹ ਸਾਰਿਆਂ ਦੀ ਆਪਸੀ ਸਾਂਝ ਹੈ। ਔਰ ਹਰਿਆਣੇ 'ਚ ਅਗਰ bjp ਨੇ ਰੋਕਣ ਦੀ ਕੋਸ਼ਿਸ਼ ਕੀਤੀ ਕਿਸਾਨਾਂ ਨੂੰ, ਤੇ bjp ਨੂੰ ਆਉਂਦੀਆਂ ਵੋਟਾਂ 'ਚ ਵੱਡਾ ਨੁਕਸਾਨ ਵੀ ਹੋ ਸਕਦਾ ਹੈ ਔਰ ਇਹਦਾ ਫਾਇਦਾ congress ਨੂੰ ਵੀ ਹੋ ਸਕਦਾ ਹੈ ਔਰ aam aadmi ਪਾਰਟੀ ਨੂੰ ਵੀ ਹੋ ਸਕਦਾ ਹੈ। ਇਸ ਕਰਕੇ ਜਿਹੜਾ ਹੁਣ ਪਾਰਲੀਮੈਂਟ ਦਾ ਸੈਸ਼ਨ ਹੈ ਬਾਈ ਜੁਲਾਈ ਨੂੰ, ਉਸ ਦਿਨ ਰਾਹੁਲ ਗਾਂਧੀ, ਮੈਨੂੰ ਪੂਰੀ ਉਮੀਦ ਹੈ ਬਾਈ ਜੁਲਾਈ ਨੂੰ ਜਾਂ ਤੇਈ ਜੁਲਾਈ ਉਹ ਕਿਸਾਨਾਂ ਦੇ ਐਮਐਸਪੀ ਦੇ ਕਾਨੂੰਨ ਤੇ ਪ੍ਰਾਈਵੇਟ ਮੈਂਬਰ ਬਿੱਲ ਹਰ ਹਾਲਤ ਪੇਸ਼ ਕਰਨਗੇ, ਮੈਨੂੰ ਪੂਰੀ ਉਮੀਦ ਹੈ।
ਜੀ dalla ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਉਹ ਪ੍ਰੋਗਰਾਮ ਖਬਰ ਪੜਤਾਲ ਵਾਸਤੇ ਦਿੰਦੇ ਹੋ, ਖਬਰਾਂ ਤਫਸੀਲ ਦੇ ਨਾਲ ਦੱਸਦੇ ਹੋ। ਮੈਂ ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ ਨਾ, ਲੋਕਾਂ 'ਚ ਬੜੀ ਇਹ ਨਾ ਇੱਛੁਕ ਹੁੰਦੇ ਆ ਲੋਕ ਜਾਣਨ ਨੂੰ ਵੀ ਯਾਰ ਇਹ ਗੱਲ ਇੰਨੀ ਕੁ ਲਿਖੀ ਹੋਈ ਹੈ, ਇਹਦੇ ਪਿੱਛੇ ਕੀ ਆ। ਤੇ ਜਦੋਂ ਤੁਸੀਂ ਤਫਸੀਲ ਦੇ ਨਾਲ ਦੱਸਦੇ ਹੋ ਤਾਂ ਲੋਕ ਪਸੰਦ ਵੀ ਕਰਦੇ ਆ, ਕਮੈਂਟ ਵੀ ਕਰਦੇ ਆ। ਇਸੇ ਤਰ੍ਹਾਂ ਆਪਣਾ ਪਿਆਰ ਸਾਨੂੰ ਦਿੰਦੇ ਰਹਿਣ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਜ਼ਰੂਰ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਮੈਂ ਤੁਹਾਡਾ ਪੱਖ ਵੀ ਅੱਗੇ ਵਧਾਊਂਗਾ। ਬਹੁਤ ਧੰਨਵਾਦ।